ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਸਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਅਹ ਇੱਧਰ ਮਿਲੋ ਜੀ ਪਹਿਲਾਂ ਤਾਂ ਛੱਜ ਦੇ ਛੱਜ।
ਖੋਲੋ।
ਹੈਂ?
ਖੋਲੋ ਮੈਂ।
ਕਿਆ ਖੋਲ ਤੂੰ? ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦੇ।
ਆ।
ਆ ਤਾਂ ਖੋਲੂੰਗਾ ਪਹਿਲਾਂ ਸੱਤ ਪਿੱਛੇ ਨੂੰ ਨਾ ਗੇਰਦੀ, ਮੈਨੂੰ ਜ਼ੋਰ ਮਾਰੀ ਜਾਂਦੀ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾ।
ਕੋੜੇ। ਖੋਲੋ।
ਫਿਰ ਸਕੂਲ ਜਾਣਾ?
ਸੱਚੇ ਕਰ।
ਸਕੂਲ ਜਾਣਾ? ਕਾਹਤੇ ਪੜ੍ਹਨਾ ਨਹੀਂ ਹੈਗਾ? ਕਾਹਤੇ ਨਹੀਂ ਪੜ੍ਹਨਾ?
ਸੱਚ ਕਰੋ।
ਸਤਿ ਸਤਿ ਸ੍ਰੀ ਅਕਾਲ ਨਾ ਇਕੱਲੀ ਕਰੀ ਚੱਲ। ਇਹ ਵੀ ਦੱਸ ਦੇ ਪਾਤੇ ਉੱਥੇ ਮੈਡਮ ਕੁੱਟਦੀ ਤੈਨੂੰ? ਹੈਂ? ਕਿਆ ਕਹਿੰਦੀ ਤੀ?
ਕੁੱਤੇ ਦੇ ਕੁੱਤੇ ਦੇ ਕੁੱਤੇ ਦੇ।
ਕਾਹਤੇ ਕਿਆ ਕਹਿੰਦੀ ਤੀ ਵੀ ਤੂੰ ਕਹਿਣਾ ਨਹੀਂ ਮੰਨਦੀ ਕਿ ਤੂੰ ਪੜ੍ਹਦੀ ਨਹੀਂ ਹੈਗੀ? ਹੈਂ? ਕਿਆ ਕਹਿੰਦੀ ਤੀ?
ਖਾਂਦੀ ਨੇ ਮੈਂ।
ਕਿਆ ਕਰਦੀ ਤੀ ਤੂੰ? ਇੱਲਤ ਜਿਹੜੀ ਇੱਲਤ ਕਰਦੀ ਤੈਨੂੰ, ਇੱਲਤ ਕਰਨ ਤਾਂ ਉਹਨਾਂ ਨੇ ਰੋਕਣੀ ਰੋਕਣਾ ਪੁੱਤ ਵੀ ਹਾਂ ਤੂੰ ਥੋੜ੍ਹੇ ਜਿਹੇ ਅਨੁਸ਼ਾਸਨ 'ਚ ਰਹਿਣਾ ਸਿੱਖ ਜੂੰਗੀ ਉੱਥੇ।
ਕੋੜ ਕੋੜੇ।
ਹਾਂ, ਤੇ ਪਾਠ ਕਰਨਾ ਵੀ ਸਿੱਖ ਜੂੰਗੀ, ਪੜ੍ਹਨਾ ਵੀ ਸਿੱਖ ਜੂੰਗੀ, ਵਾਹਿਗੁਰੂ ਵਾਹਿਗੁਰੂ ਕਰਨਾ ਵੀ, ਵਾਹਿਗੁਰੂ ਵਾਹਿਗੁਰੂ ਕਰਨਾ ਆਉਂਦਾ ਤੈਨੂੰ? ਹਾਂ, ਫਿਰ ਉੱਥੇ ਸਿੱਖੂਗੀ ਉਹ ਆਹੀ ਕੁਛ ਸਿੱਖਣਾ ਤਾਂ ਉੱਥੇ ਹੋਰ ਕਿਆ ਸਿੱਖਣਾ? ਹਾਂ, ਪਾਠ ਕਰਨਾ ਸਿੱਖਣਾ ਨਹੀਂ। ਇਹ ਚੱਕ ਲਿਆ ਜੀ ਥੱਲੇ ਟਰਾਲੇ ਦੇ ਵਿੱਚ ਪਿਆ ਗੰਨਾ, ਗੰਨਾ ਚੱਕ ਲਈ। ਫਿਰ ਹੋਰ ਕਿਆ ਹੋਇਆ ਪਤਾ ਥੱਲੇ ਕਿਆ ਹੋਇਆ ਪਿਆ? ਹੈਂ?
ਅੰਦਰ ਖਮਾ।
ਨਹੀਂ, ਪਹਿਲਾਂ ਮੈਨੂੰ ਅ- ਇੱਕ ਮਿੰਟ, ਇੱਕ ਬੱਚੀ ਖੁੱਲੀ ਪਈ ਹੈ।
ਥੱਲੇ ਥੱਲੇ ਬੱਚੇ ਕੁੱਲੇ ਵੀ ਆ।
ਕਿਆ ਕਰਦੀ ਤੀ ਉਹ?
ਬੱਚੇ ਚਾਰ ਦੇ ਥੱਲੇ ਪਈ ਆਈ ਜੀ।
ਕਾਹਦੇ ਥੱਲੇ?
ਗਾਰੇ ਥੱਲੇ।
ਗਾਂ ਦੇ ਥੱਲੇ ਤਾਂ ਦੁੱਧੂ ਪੀਂਦੀ ਐ। ਗਾਂ ਨੂੰ ਪੀ ਲੈਂਦੇ, ਫਿਰ ਕਿਆ ਹੋ ਗਿਆ, ਦੁੱਧੂ ਪੀਂਦੀ ਐ। ਕਹਿੰਦੀ ਮੈਨੂੰ, ਕਹਿੰਦੀ ਵੀਡੀਓ ਕਹਿੰਦੀ ਬਾਅਦ ਚ ਬਣਾ ਲਿਓ, ਪਹਿਲਾਂ ਕਹਿੰਦੀ ਬੱਚੀ ਨੂੰ ਬੰਨ ਦੋ ਆ ਕੇ। ਹੈਂ? ਤੂੰ ਕਾਹਤੇ ਨਹੀਂ ਬੰਨ ਕੇ ਆਈ ਬੱਚੀ ਨੂੰ?
ਮੈਂ ਨਹੀਂ ਬੰਨੇ ਨੇ।
ਹਾਂ, ਤੈਨੂੰ ਮਾਰਦੀ ਤੀ? ਹੈਂ? ਕਿੱਕਣਾ ਕਿੱਕਣਾ ਮਾਰਦੀ ਤੀ?
ਹਾਂ।
ਹੈਂ? ਲੱਤ ਮਾਰਦੀ ਤੀ?
ਹਾਂ।
ਅਹ ਅੱਜ ਜੀ ਅੱਛਾ ਬੰਨ ਦਿੰਦਾ ਪੁੱਤ।
ਬੰਨ ਦੇ।
ਅੱਜ ਮੌਸਮ ਨੇ ਤੁਸੀਂ ਪਿੱਛੇ ਦੇਖ ਰਹੇ ਜੀ ਵੀ ਕਰਵਟ ਕਿਸ ਹਿਸਾਬ ਨਾਲ ਬਦਲੀ ਵੀ ਆ, ਵੀ ਇੰਨੀ ਕੁ ਧੁੰਦ ਆਈ ਵੀ ਆ।
ਥੱਲੇ ਆ ਤੋ ਪਲੀਜ਼। ਚਾਵਾ ਕਰਨਾ ਤੈਨੂੰ। ਆਜੋ ਕਰਨਾ ਤਾਂ ਕਰਨਾ ਤਾਂ
ਆ ਸਾਡੀ ਮੋਟਰ ਵੀ ਨਹੀਂ ਦਿਖਦੀ ਬੈਕ ਸਾਈਡ ਅੱਜ ਫੇਰ। ਅਹ ਚਲੋ ਹੁਣ ਇੱਕ ਗੱਲ ਹੈਗੀ ਆ, ਅ, ਆਈ ਬਸੰਤ ਆ ਕੁੜੀ ਮੇਰੇ ਗਿੱਟਿਆਂ ਪਰ ਮਾਰਿਆ ਜੀ ਗੰਨਾ ਨੇ। ਇਹ ਕਹਿੰਦੀ ਛੱਲਣਾ ਤਾਂ ਹੈ ਨਹੀਂ ਇਹਨੇ, ਇੱਕ ਨਹੀਂ ਲੋਟ ਆਉਣਾ। ਆਈ ਬਸੰਤ ਤੇ ਕਹਿੰਦੇ ਪਾਲਾ ਅੜੰਤ। ਅ, ਇੱਥੇ ਤਾਂ ਹੁਣ ਬਸੰਤ ਕੱਲ੍ਹ ਨੂੰ ਦੋ ਫਰਵਰੀ ਨੂੰ ਬਸੰਤ ਆ ਜਾਣੀ। ਪਾਲੇ ਨੇ ਅੱਜ ਹੱਥ ਖੜੇ ਕਰਾਏ ਪਏ ਆ। ਤੇ ਪਹਿਲਾਂ ਮੈਂ ਹੁਣ ਬੱਚੀ ਬੰਨਿਆ ਮੈਂ ਜੀ ਇਹਨੇ ਤੇ ਇਹਨੂੰ ਇਹਨੂੰ ਸਬਰੇ ਤਾਂ ਆਉਣਾ ਜਦ ਤੱਕ ਬੱਚੀ ਨਹੀਂ ਬੰਨ ਹੁੰਦੀ, ਨਾਲੇ ਬੈਕ ਕੈਮਰਾ ਕਰਦਾ ਆਉਣਾ।
ਮੈਂ ਲੈ ਕੇ ਆ ਜੂਗੀ।
ਹਾਂ।
ਆ ਜੂਗੀ।
ਚੱਲ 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 ਚੱਲ, ਦੱਸ ਦੱਸ ਕਿੱਥੇ ਬੱਚੀ, ਕਿੱਥੇ ਹੈ ਬੱਚੀ?
ਲੈ ਆ।
ਹਾਂ, ਥੱਲੇ ਕਿਆ ਕਰਦੀ ਆ ਉਹ?
ਉਹ ਅੱਛੇ ਦਾ ਕਾਲਾ ਕਰ
ਆ ਰੱਖ ਦੇ, ਆ ਗੰਨਾ ਰੱਖ ਜਾ ਉਰੇ ਪਹਿਲਾਂ। ਚੱਲ ਬੱਚੀ ਬੰਨ ਕੇ ਆ ਕੇ ਚੱਕ ਲਈ। ਚੱਲ ਚੱਲ, ਦੱਸ ਕਿੱਥੇ ਬੱਚੀ ਕਿਆ ਕਰਦੀ ਆ?
ਥੱਲੇ
ਥੱਲੇ ਕਿਆ ਕਰਦੀ? ਤੈਨੂੰ ਕਾਹਤੇ ਫਿਕਰ ਪੈ ਗਿਆ? ਉਹਨੂੰ ਖੇਲ ਲੈਣ ਦੇ, ਖੁੱਲੀ ਫਿਰ ਲੈਣ ਦੇ।
ਨੇ ਲਿਆਓ
ਹਾਂ, ਉਹਨੂੰ ਖੇਲ ਲੈਣ ਦੇ ਆਪਣੀ ਮੰਮੀ ਨਾਲ। ਕਾਹਤੇ ਖੇਲਣ ਨਹੀਂ ਦੇਣਾ? ਹਾਂ,
ਬੰਨੇ ਆਈ ਉਹ
ਬੰਨੀ ਹੋਈ ਆ, ਨਾਲੇ ਕਹੀ ਜਾਂਦੀ ਖੁੱਲੀ ਆ।
ਦੀਦੀ
ਹਾਂ,
ਔਰ ਲੀ
ਖੁੱਲੀ ਫਿਰਦੀ ਆ। ਓਹੋ, ਸੱਚੀ ਉਹ ਤਾਂ ਖੁੱਲੀ ਫਿਰਦੀ ਆ। ਹਾਂ, ਚੱਲ ਫੜ ਉਹਨੂੰ, ਚੱਲ ਫੜ ਰੱਸੀ ਉਹਦੀ, ਚੱਲ ਫੜ ਕੇ ਬੰਨ ਦੇ ਉਹਨੂੰ। ਚੱਲ ਚੱਲ ਫੜ ਲੈ, ਜਾ ਫੜ, ਚੱਲ ਕੁਛ ਨਹੀਂ ਕਹਿੰਦੀ ਹੈਗੀ। ਚੱਲ ਫੜ ਲੈ ਰੱਸੀ, ਉਹਦੇ ਤੇ ਤੇ ਡਰਦੀ ਆ ਉਹ। ਫੜ ਲੈ ਰੱਸੀ, ਚੱਲ ਇਹ ਫੜ ਲੈ ਹੁਣ।
ਕਾਰੂ ਕੀ
ਕਿਹਨੂੰ ਖਾ ਲੂਗੀ? ਤੈਨੂੰ ਖਾ ਲੂਗੀ ਉਹ ਤਾਂ ਸਾਰੀ ਦਿਹਾੜੀ ਤਾਂ ਤੈਨੂੰ ਕੱਖ ਪਾਈ ਜਾਂਦੀ, ਤੈਨੂੰ ਖਾ ਲੂਗੀ ਉਹ। ਜਾਂ ਕੱਖ ਪਾਉਣ ਨੂੰ ਭੁੱਖ ਲੱਗੀ ਵੀ ਜਾਂ ਤਾਂ
ਉਹਨੇ ਉਹਨੇ ਗਾਲਾਂ ਲੈਣੀ
ਉਹਨੇ। ਅੱਛਾ, ਗਾਂ ਨੇ ਖਾ ਲੈਣਾ। ਉਹ ਗਾਂ ਨਹੀਂ ਕੁਛ ਵੀ ਕਹਿੰਦੀ ਹੈਗੀ ਪੁੱਤ। ਚੱਲ ਫੜ ਲਾ, ਇਹ ਹਲ ਫੜ, ਚੱਲ ਫੜ ਲਾ, ਚੱਲ ਆ ਦੇ ਦੇਖ ਤੇ ਕਿੱਥੇ ਨੂੰ ਜਾਣੀ ਹਾਂ।
ਮੇਰੇ ਮੇਰੇ ਕੋਲ
ਉਹ ਤੇਰੀ ਐਵੇਂ ਆਉਂਦੀ ਹੈ।
ਐਵੇਂ ਆਉਂਦੀ ਆ।
ਹਜੇ ਜੀ ਇੱਥੇ ਤੇ ਮੈਂ ਚੱਕਣਾ ਸਮਾਨ ਜਿਹੜਾ ਇਹਦੀ ਸੇਵਾ ਸਰਵਿਸ ਸ਼ੁਰੂ ਨਹੀਂ ਕਰ। ਸਵੇਰ ਦਾ ਟਾਈਮ ਹੈ ਸਾਜਰੇ ਦਾ। ਗਏ ਨੇ ਇਹਨੇ ਚੱਟ ਚੱਟ ਕੇ ਇਹਦੇ ਗੱਲਬਾਤ ਬਣਾਈ ਪਈ ਹੈ। ਮਾਂ ਦਾ ਲਾਡ ਕਰ ਲਿਆ। ਉਹ ਓਏ ਹੋਏ ਹੋਏ, ਓਏ ਆ ਗਈ, ਆ ਗਈ, ਆ ਗਈ। ਬੰਦ ਮਾ ਜੀ ਇਹਨੂੰ ਮੈਂ ਇੱਕ ਵਾਰ। ਹਾਂ, ਕਿਆ ਕਹਿਣਾ ਤੈਨੂੰ? ਕਹਿੰਦੀ ਕਹਿੰਦੀ ਜੇ ਹੁਣ ਖੁੱਲੀ ਨਾ ਤੇਰੀ ਕਟਾਈ ਕਰ ਦੇਣੀ। ਕਹਿੰਦੀ ਮੈਂ ਇਹਨੂੰ ਆ ਕਹਿੰਦੀ ਬੱਚੀ ਨੂੰ। ਚੱਲ ਆ ਜਾ, ਉੱਪਰ ਚੱਲੀਏ, ਉੱਪਰ ਚੱਲੀਏ, ਆ ਜਾ ਉੱਪਰ ਨੂੰ, ਚੱਲ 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 ਚੱਲ, ਬਸ ਉੱਪਰ। ਤੇਰਾ ਥੱਲੇ ਜੇ ਕੋਈ ਕੰਮ ਨਹੀਂ ਹੈਗਾ। ਹੁਣ ਤੁਹਾਨੂੰ ਐਨ ਢੰਗ ਹੋ ਗਿਆ ਜੀ ਰੈਂਪ ਪਰ ਚੜ੍ਹਨ ਦਾ ਵੀ, ਉਤਰਨ ਦਾ ਵੀ, ਐਨ ਪ੍ਰੋਪਰ ਸਹੀ ਚੜ੍ਹਦੀ ਆ। ਲੈ ਲੈ ਆ ਟਿੱਡੀ ਜੀ, ਟਿੱਡੀ ਜੀ, ਤੇਰੀ ਕਰ ਦੇਣੀ ਕਟਾਈ। ਲੈ ਚੱਲ ਐਂ ਕਰ, ਹੋ ਤੇਰੇ ਸਕੂਲ 'ਚ ਅੱਜ ਫੰਕਸ਼ਨ ਆ, ਉੱਥੇ ਨੂੰ ਚੱਲੀਏ? ਹਾਂ, ਕਾਹਤੇ ਨਹੀਂ ਜਾਣਾ ਪੁੱਤ?
ਜਾਣੀ ਮੈਂ
ਫੰਕਸ਼ਨ ਹੈ ਉੱਥੇ, ਕਿਹੜਾ ਪੜ੍ਹਨਾ ਅੱਜ? ਊਂ ਵੀ ਕਿਹੜਾ ਤੂੰ ਪੜ੍ਹਦੀ ਆ ਉੱਥੇ ਜਾ ਕੇ?
ਨਹੀਂ ਜਾਣਾ ਜਾਣਾ ਨਹੀਂ।
ਹਾਂ, ਇਹ ਸਾਲਾ ਲੈਦੀ ਪੰਗਾ ਇਹਦਾ ਨਾ ਜਾਣ ਵਾਲਾ। ਤੇ ਇੱਧਰ ਜੀ ਇਹੋ ਜਿਹਾ ਉੱਪਰ ਤੇ ਮੌਸਮ। ਧੰਨ ਦੇ ਸਾਡੇ ਘਰ ਦੇ, ਧੰਨ ਦੀ ਸਾਡੀ ਮਸ਼ੀਨ। ਸੰਦੀਪ, ਉਹ ਪੱਗ ਮੈਂ ਇੱਕ ਵਾਰੇ ਬੰਨੀ ਕੱਲ੍ਹ ਵਿਆਹ ਨੂੰ, ਆ ਕੱਪੜੇ ਵੀ ਇੱਕ ਵਾਰੇ ਪਾਏ ਤੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਜ਼ਿਆਦਾ ਤੇ ਦੇਖ ਕੇ ਚੱਕੇ ਆ।
ਹਾਂ, ਦੇਖ ਕੇ ਚੱਕਿਆ।
ਕਿੰਨੀ ਕੁ ਵਾਰ ਪਾਣੀ ਪਾਉਣਾ ਤੁਸੀਂ? ਆ ਹਾਏ ਹਾਏ ਹਾਏ, ਆਹ ਗੀਜ਼ਰ ਵਾਲਾ ਪਾਣੀ ਦਿਖਦਾ ਮੈਨੂੰ। ਇਹ ਤਾਂ ਮੈਨੂੰ ਐਂ ਲੱਗਦਾ ਵੀ ਜਿਹੜੇ ਦੋ ਤਿੰਨ ਦਿਨ ਤੂੰ ਹਸਪੀਟਲ ਚ ਲਾ ਕੇ ਆ ਵੀ ਜਿੱਕਣਾ ਭਾਬੀ ਜੀ ਨੇ ਮਗਰ ਤੇ ਕੱਪੜੇ ਧੋਤੇ ਨਹੀਂ ਹੁੰਦੇ
ਧੋਤੇ ਆ, ਹੋਰ ਰੋਜ਼ ਹੀ ਹੋ ਜਾਂਦੇ ਨੇ, ਮੈਨੂੰ ਵੀ ਪਤਾ।
ਇੰਨੇ।
ਗਰਾ ਗਰਾ ਤਾਂ ਕੱਪੜੇ ਹਨ।
ਆਹ ਤਾਂ ਨਹੀਂ ਬਈ, ਬਾਬੇ ਜੀ ਨੇ ਧੋਤੇ ਨਹੀਂ ਕੱਪੜੇ ਮਗਰ ਦਾ।
ਧੋਤੇ ਆ, ਕੱਲ ਹੀ ਧੋਤੇ ਬਸ ਇੱਕ।
ਉਹ ਹਾਂ, ਉਹ ਬਾਈ ਵਾਲੇ ਵਿੱਚ ਆ ਗਏ ਕੁੰਭ ਵਾਲੇ। ਕੱਲੇ ਬਾਈ ਆਇਆ ਕੁੰਭ ਤੇ, ਉਹ ਵੀ ਵਿੱਚੇ ਆ ਗਏ ਕੁੰਭ ਵਾਲੇ। ਤੇ ਆ ਕੰਬਲ ਵੀ ਉੱਥੇ ਵਾਲੇ ਆ ਗਏ। ਕੰਬਲ ਬਾਈ ਨੇ ਇੱਕ ਵਾਰ ਵੀ ਨਹੀਂ ਲੱਤਾ ਔਰ ਧੋਣ ਨੂੰ ਆ ਗਿਆ ਇਹ। ਹੋ ਇਹ ਤਾਂ ਉੱਥੇ ਸੌਂ ਹੀ ਨਹੀਂ ਜਾ ਕੇ, ਕਹਿੰਦੇ ਸੀ ਸਾਨੂੰ ਤਾਂ ਉੱਥੇ ਸੌਣ ਦਾ ਸਮਾਂ ਹੀ ਨਹੀਂ ਮਿਲਿਆ ਹੈਗਾ।
ਕੋਈ ਨਾ, ਧੋਣਾ ਤਾਂ ਹੈਗਾ ਹੀ ਆ ਪਾਣੀ। ਪਾਣੀ ਚ ਮੈਂ ਤਾਂ ਕੱਢਣਾ ਹੀ ਪੈਣਾ।
ਬਸ ਚਲੋ ਚੱਲ ਚੱਲ ਦੋ ਚੱਲ ਚਲੋ ਚੱਲ ਚਲੋ ਚੱਲ ਹੋਏਗੀ ਉੱਥੇ। ਇਹ ਪਹਿਲਾਂ ਪਾਣੀ 'ਚ ਪੈਣਾ ਤਾਂ ਸਰਫ ਥੱਲੇ।
ਕੋਈ ਗੱਲ ਨਹੀਂ,
ਅੱਜ ਤਾਂ ਫਾਹਾ ਵੱਢ ਸਾਦਾ ਤੁਹਾਡਾ ਬਸ।
ਅਸੀਂ ਤਾਂ ਫਾਹਾ ਵੜਦੇ ਆ।
ਹੋਰ ਕਿਆ ਕਰਦੇ ਤੁਸੀਂ? ਲੜਨ ਨੂੰ ਤਿਆਰ ਹੈ ਜੇ ਤੁਹਾਨੂੰ ਕੋਈ ਅਕਲ ਦੀ ਗੱਲ ਕਹਿ ਦੋ, ਮੂਹਰੇ ਤੇ ਪੁੱਠੀ ਗੱਲ ਕਰਨੀ। ਇਹਨਾਂ ਨਾਲ ਇਹਨਾਂ ਨਾਲ ਤਾਂ ਪੰਗਾ ਲੈਣ ਵਾਲਾ ਕੰਮ ਹੈ। ਜੇ ਇਹਨਾਂ ਨੂੰ ਕੋਈ ਅਕਲ ਵਾਲੀ ਗੱਲ ਕਹਿ ਦੋ, ਮੂਹਰੇ ਤੇ ਐ ਕਹਿ ਦੇਣਾ ਬਸ ਵੀ ਮਾਰ ਕੇ ਵੀ ਅਗਲੇ ਨੂੰ ਕੋਈ ਮੂਹਰੇ ਤਾਂ ਗੱਲੇ ਨਾ ਆਵੇ ਬਸ। ਹੁਣ ਪਾਣੀ ਉੱਧਰ ਬੇਸੁਰਾ ਨਾ ਪਾ ਲਈ, ਪਾਣੀ ਛੱਡ ਕੇ ਇੱਥੇ ਖੜ ਗਈ, ਖੜੀ ਰਹਿ। ਸਰਫੇ ਸੱਟਣਾ, ਤੁਸੀਂ ਕਿਆ ਕਹਿਣਾ, ਪੈਕਟ ਲਿਆ ਦਿਓ ਜੀ ਸੱਤ।
ਦੀਦੀ,
ਹਾਂ ਓਏ ਤੂੰ ਹੁਣ ਦੀਦੀ ਨੂੰ ਬੁਲਾ ਲਾ। ਦੀਦੀ ਕਹ ਦੀਦੀ ਤੇਰੇ ਨਾਲ ਤਾਂ ਦਸ ਗੁਣਾ ਚੰਗਾ ਕੰਮ ਕਰਦੀ ਜੇ ਕੱਪੜੇ ਧੋਂਦੀ ਆ ਤਾਂ ਸਰਫ ਬਚਾ ਤਾਂ ਲੈਂਦੀ ਆ ਪੈਕਟ 'ਚ। ਆਹ ਸਾਲਾ ਹੁਣ ਖੋਲਿਆ ਤਾਂ ਅੱਧਾ ਪੈਕਟ ਗਿਆ। ਪਤਾ ਕਿੰਨੇ ਦਾ ਆਉਂਦਾ? ਇੱਕ ਮਿੰਟ ਚੱਲ ਸੰਦੀਪ ਗੱਲ ਨਿਬੇੜ।
ਪਾਪੀ ਕਰਨਾ।
ਸਰਫ ਦੇ ਪੈਕਟ ਦਾ ਰੇਟ ਦੱਸ ਕੇ
ਮੈਂ ਕਹਿੰਦੀ ਆ ਕਾਕੇ ਲੜਨਾ, ਕਾਕੇ ਲੜਨਾ, ਕਾਕੇ ਲੜਨਾ, ਕਾਕੇ ਲੜਨਾ, ਕਾਕੇ ਲੜਨਾ, ਕਾਕੇ ਲੜਨਾ।
ਆ ਤੇਰੀ ਭੈਣ।
ਕਿਉਂ ਮੇਰਾ ਦਿਮਾਗ ਖਰਾਬ ਕਰਿਆ? ਸਵੇਰ ਦਾ ਮੇਰਾ ਬੀਪੀ ਵਧਾਇਆ।
ਆ ਨਾ ਸਵੇਰ ਦੀ ਨੇ ਸਾਰੇ ਬੈੱਡ ਪੱਟ ਲਏ ਅੱਜ। ਬੈੱਡ ਪੱਟ ਕੇ ਵਿੱਚ ਤੇ ਉਹ ਸੂਟ ਵੀ ਨਿਕਲਿਆ ਜਿਹੜੇ ਸਾਲੇ ਇਹਨਾਂ ਨੂੰ ਯਾਦ ਨਹੀਂ ਹੈਗਾ।
ਲੈ ਕੀਤਾ
ਹੈਂ ਚੱਲ ਤੇ ਵਿੱਚ ਕਿਆ ਹੋ ਗਿਆ ਹੁਣ?
ਚੱਕ ਕੇ ਹਰੇਕ ਦੀ ਚੀਜ਼ ਬਰਾਬਰ ਮਾਰਦੀ ਆ। ਸਕੂਲ ਤੱਕ ਭੇਜ ਦੇ ਤੈਨੂੰ ਮੈਂ।
ਚੱਲ ਚੁੱਪ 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 ਚੁੱਪ। ਉਹਨੂੰ ਕਿਆ ਪਤਾ ਵਿਚਾਰੀ ਨੂੰ ਜੇ ਉਹਨੇ ਛਿੱਲਣ ਨੂੰ ਕਿਹਾ ਤਾਂ ਉਹਨੂੰ ਛਿੱਲ ਨਹੀਂ ਛਿੱਲਿਆ ਨਹੀਂ ਹੈਗਾ ਗੰਨਾ ਤਾਂ ਕਰਕੇ। ਹਾਂ ਬੁੱਬੂ ਐ ਗੱਲ ਤਾਂ ਪੁੱਤ ਬੜੀ ਮੰਮਾ ਦੇ ਅੱਖ 'ਚ ਵੱਜਦਾ ਫੇਰ।
ਵੱਜਿਆ ਉਹਦੇ ਜ਼ੋਰ ਸੀ ਨਹੀਂ ਹਰਦੀ।
ਹੋ ਚੱਲ ਚੁੱਪ ਹੋ ਜਾ, ਚੁੱਪ ਹੋ ਜਾ, ਚੁੱਪ ਹੋ ਜਾ, ਬਸ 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 ਬਸ।
ਖਾਣੇ ਇਹਨਾਂ ਨੇ ਗੰਨੇ ਜਿਨ੍ਹਾਂ 'ਚ ਰਸ ਵੀ ਨਹੀਂ।
ਹਾਂ ਐਂ ਕਹਿ ਕੇ ਫਸਾ ਸਾਨੂੰ ਤੂੰ ਗੰਨੇ 'ਚ, ਸਾਡੇ ਵਾਲੇ 'ਚ ਰਸ ਨਹੀਂ ਹੈਗਾ। ਅਸੀਂ ਤਾਂ ਉੱਥੇ
ਉਹ ਡੱਕੇ ਤੇ ਜਿਹੜੇ ਟੋਕਾ ਕਰਨ ਨੂੰ ਲਿਆਂਦੇ ਹੋਏ ਆ ਉਹ।
ਟੋਕਾ ਕਰਨ ਨੂੰ ਨਹੀਂ, ਟਰਾਲੇ 'ਚੋਂ ਉਤਾਰ ਕੇ ਲਈ ਇਹ ਜਿਹੜੇ ਕੱਲ੍ਹ ਨੂੰ ਰਿਕਵਰੀ ਕਰਨ ਸਾਡੇ ਗੰਨੇ ਦੀ ਚੈੱਕ, ਉਹ ਪੈਸੇ ਵੀ ਨਾ ਦੇਣ ਫਿਰ ਅਗਲਾ ਕਹਿਣਾ ਵੀ ਵਿੱਚ ਤੇ ਰਸ ਨਹੀਂ ਨਿਕਲਿਆ, ਨਾ ਨਿਕਲੀ ਚੀਨੀ।
ਚੱਲ ਕੋਈ ਨਾ, ਸ਼ਾਂਤੀ, ਚੁੱਪ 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 ਗਿਆ, ਚੁੱਪ ਕਰ ਜਾ ਬਸ,
ਇਹ ਗੰਨਾ ਵੈਸੇ ਵਾਪਸ ਮੁੜ ਕੇ ਆਇਆ ਵਾ ਕਿਸੇ ਵਾਲੇ ਟਰਾਲੇ ਦਾ, ਸਾਡੇ ਟਰਾਲੇ 'ਚ ਪਾਤਾ ਤਾ ਗੰਨਾ।
ਚੁੱਪ ਕਰ ਜਾ।
ਇਹਦੇ 'ਚ ਆਪਾਂ ਕਰ ਲੈਂਦੇ ਹਾਂ। ਪਾਣੀ ਬੰਦ ਕਰ ਲਾ। ਹਾਏ ਹਾਏ ਨਹੀਂ ਚੱਲਦਾ ਜਿਹੇ ਤੱਕ ਪਾਣੀ। ਹਾਏ ਰੱਬਾ, ਲੈ ਜੀ, ਕਿਆ ਕਰੂਗੀ ਮਸ਼ੀਨ? ਕਿੰਨੇ ਨੌ ਕਿੱਲੋ ਦੀ ਤੀ ਪਤਾ ਨਹੀਂ ਇਹ, ਹਾਂ ਸਾਢੇ ਨੌ ਕਿੱਲੋ ਦੀ ਹੈ। ਮੈਂ ਕਹਿੰਦਾ ਵਿੱਚ ਦਸ ਕਿੱਲੋ ਤੋਂ ਤਾਂ ਪਲੱਸ ਕੱਪੜੇ ਪਾਤੇ ਹੋਣੇ ਇਹਦੇ 'ਚ। ਕਿਆ ਮੋਟਰਾਂ ਕਰੂੰਗੀਆਂ ਇਹਦੀਆਂ? ਫੇਰ ਕਹਿੰਦੇ ਜੀ ਕੰਪਨੀ ਮਾੜੀ ਆ। ਕੰਪਨੀ ਮਾੜੀ ਥੋੜ੍ਹਾ ਆ, ਚ ਸਾਡੇ ਚਲਾਉਣੇ ਵਾਲੇ ਮਾੜੇ ਆ ਇਹਨਾਂ ਨੂੰ। ਲੈ,
ਕੁਝ ਨਹੀਂ।
ਝਾੜੂ ਵੱਜਦਾ ਵਿਚਾਲੇ ਹੀ ਰਹਿ ਗਿਆ। ਹਾਏ, ਆ ਰੀਤ ਨੇ ਅੱਜ ਰੀਤ ਨੇ ਅੱਜ ਆ ਚਲਾਇਆ ਵਿਆ ਜੀ, ਪੌਪ ਟੌਪ ਬੰਬ ਮਿਲ ਗਿਆ ਇਹਨੂੰ।
ਨੱਕ ਵੱਜ ਗਿਆ।
ਉਹ ਜਿਹੜੇ ਅੱਧੇ ਚੱਲੇ ਨਹੀਂ ਹੁਣ ਉਹ ਪੈਰਾਂ ਥੱਲੇ ਆ ਕੇ ਚੱਲੀ ਜਾਂਦੇ ਆ।
ਬਸ।
ਇਹ ਆ ਪਿਆ ਇੱਕ, ਇੱਕ ਆ ਪਿਆ, ਨਹੀਂ ਆ ਪਿਆ, ਦੋ ਆ ਚੱਲੂਗੇ।
ਬਸ।
ਇਹ ਵੀ ਨਹੀਂ ਚੱਲਿਆ, ਇਹ ਵੀ ਨਹੀਂ ਚੱਲਿਆ ਸਾਲਾ, ਪਹਿਲਾਂ ਚੱਲ ਗਿਆ।
ਓਏ, ਕਈ ਫੋਕੇ ਜਿਹੇ ਹੋ ਜਾਂਦੇ ਆ।
ਹੂੰ ਆ ਨਹੀਂ ਚਲਾਉਣਾ ਹੈਗਾ, ਇਹਦਾ ਹਿਸਾਬ ਤੇ ਪਈ ਆ।
ਇਹ ਬੜਾ ਬਾਬਾ ਚੱਲਣਾ ਨਹੀਂ ਹੈਗਾ।
ਇਹ ਬੜਾ ਬੰਬ ਹੈ, ਮੂੰਹ 'ਚ ਚੱਲੂ, ਇਹ ਨਹੀਂ ਚੱਲਣਾ। ਮਿਲੋ ਜੀ ਇੱਧਰ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੁੰਦ ਬਹੁਤ ਜ਼ਿਆਦਾ ਹੋਈ ਵੀ ਹੈ ਜੀ, ਕੰਮ ਵੀ ਬਹੁਤ ਜ਼ਿਆਦਾ ਹੋਇਆ ਵਾ। ਇੱਕ ਦਿਨ ਨਾ ਕੱਪੜੇ ਧੋ ਵੀ ਕੀ ਤੂੰ ਬਾਹਰ ਸੰਦੀਪ ਨਾਲ ਲੜਦਾ ਵਾ, ਕੱਪੜੇ ਕੱਪੜੇ ਇੱਕ ਦਿਨ ਨਾ ਧੋ ਇੰਨੇ ਹੋ ਜਾਂਦੇ ਆ। ਜਨਾਨੀਆਂ ਦਾ ਕੰਮ ਨਹੀਂ ਗਿਣਤੀ ਚ ਹੁੰਦਾ।
ਇੱਧਰ ਲੈ ਚੱਕ ਲਈ ਸਟੇਟ ਗਨ। ਸਟੇਨ ਗਨ ਹੁੰਦੀ, ਪਤਾ ਨਹੀਂ ਸਟੇਟ ਗਨ ਹੁੰਦੀ ਆ।
ਪਤਾ ਕਿਆ ਹੈ ਸੰਦੀਪ, ਮੇਰੇ ਗੱਲ ਯਾਦ ਆ ਗਈ।
ਹੂੰ
ਇਹਦੇ ਵੀਰ ਜੀ ਪਤਾ ਕਿਆ ਕਹਿੰਦੇ ਹੁੰਦੇ ਆ, ਪੰਜ ਸੌ ਰੁਪਏ ਪਰ ਨਾ ਜਨਾਨੀ ਨੂੰ ਰੱਖ ਕੇ ਕਹਿੰਦੇ ਸਾਰਾ ਕੰਮ ਘਰ ਦਾ ਕਰੂਗੀ।
ਕਰਦੀ ਆ।
ਉਹਨੇ ਕਰ ਦੇਣਾ, ਮੰਨ ਕੇ ਚੱਲੋ ਸਫਾਈ ਕਰੂਗੀ ਨਾ ਸਿੰਬਰ ਸੋਰੀ, ਉਹਨੇ ਸਾਰਾ ਮੂਹਰੇ ਮੂਹਰੇ ਸਿੰਬਰ ਦੇਣਾ, ਠੀਕ ਆ।
ਹੂੰ
ਜਦ ਤੱਕ ਮੈਂ ਨਿਗਰਾਨੀ ਰੱਖੂੰਗੀ, ਚਲੋ ਜੀ ਸਿੰਬਰ ਹੋ ਗਿਆ ਜੀ, ਆਲੇ ਦੁਆਲੇ ਮਾਰੇ ਝਾੜੂ, ਸਿੰਬਰ ਹੋ ਗਿਆ ਜੀ, ਪੋਚਾ ਫੇਰ ਤੁਸੀਂ ਮਾੜਾ ਮਾੜਾ। ਚਲੋ ਕੱਪੜੇ ਤੁਹਾਡੇ ਅਲਮਾਰੀ 'ਚ ਤੈਅ ਮਾਰ ਕੇ ਰੱਖ ਦੂਗੀ, ਅਗਲਾ ਡਰਦਾ ਮਾਰਾ ਨਹੀਂ ਛੇੜਦਾ, ਤੈਅ ਮਾਰ ਕੇ ਕੁਰਸੀ ਵੀ ਜ਼ਰੂਰ ਰੱਖ ਦੂਗੀ, ਅਲਮਾਰੀ 'ਚ ਰੱਖ ਦੂਗੀ, ਤੁਹਾਨੂੰ ਮੈਨੂੰ ਪਿੱਛੇ ਚੀਜ਼ਾਂ ਰੱਖ ਕੱਢ ਕੇ ਰੱਖ- ਉਹ ਕਰੂਗੀ। ਜਨਾਨੀਆਂ ਦਾ ਕੰਮ ਵਾਕਈ ਗਿਣਤੀ 'ਚ ਨਹੀਂ ਹੈਗਾ।
ਕਿਆ ਪਤਾ ਇਹਨਾਂ ਨੂੰ, ਕਿਆ ਪਤਾ, ਕਿਆ ਪਤਾ।
ਸਭ ਕੁਛ ਹੋ ਜਾਂਦਾ। ਜੇ ਹਰੇ ਵਾਲੀ ਭ- ਹਰੇ ਵਾਲੀ ਭਾਬੀ ਨੂੰ ਕਹੂੰਗਾ ਜੇ ਮੈਂ ਵੀ ਭਾਬੀ ਅਲਮਾਰੀ 'ਚ ਰੱਖ, ਤੁਸੀਂ ਕਿਹਾ ਭਾਬੀ ਰੱਖ ਕੋਈ ਨਹੀਂ ਅਲਮਾਰੀ 'ਚ, ਜਿੱਥੇ ਮਰਜ਼ੀ ਰਖਾ ਲਓ ਤੇ ਪੇਟੀ 'ਚ ਰਖਾ ਲਾ।
ਉਧਰ ਦੇਖ ਲਾ। ਬਾ ਉਹ ਗੱਲ ਨਹੀਂ ਤੂੰ ਸਮਝਿਆ, ਉਹਦੀ ਹੋਰ ਗੱਲ ਆ।
ਹਾਂ ਹਾਂ
ਮੇਰਾ ਕਹਿਣ ਦਾ ਮਤਲਬ ਇਹ ਆ ਵੀ ਰੱਖ ਤਾਂ ਉਹ ਵੀ ਦਊਗੀ, ਪਰ ਉਹਨੇ ਵੀ ਵਿਚਾਰੇ ਨੇ ਡਰਦੀ ਡਰਦੀ ਰੱਖਣਾ ਹੈ।
ਐ ਨਾ ਸਿੱਟੋ ਜੀ, ਇਹ ਬਾ- ਇਹ ਤੇ ਲੱਗਦੇ ਤੈਨੂੰ ਕਿਧਰੇ ਇਹਨੂੰ ਪਾਏ ਹੋਏ ਚੱਕ ਕੇ ਮਸ਼ੀਨ 'ਚ ਨਾ ਸਿੱਟਦੀ, ਜਿੱਕਣਾ ਤੈਅ ਲੱਗੇ ਹੋਏ ਬੈਗ 'ਚ ਗਏ ਉੱਕਣੀ ਆ ਗਏ।
ਉਹ ਕਹਿੰਦੇ ਪਾਏ ਨਹੀਂ ਹੋਏ ਹੈਗੇ ਕਈ, ਇੱਕ ਅੱਧਾ ਹੀ ਪਾਏ ਇਹਨਾਂ ਨੇ
ਹਾਂ,
ਆ ਨਹੀਂ ਪਾਏ, ਬਸ ਆਹ ਨਹੀਂ ਪਾਏ ਜਿਹੜੇ, ਬਸ ਥੱਲੇ ਤੇ ਪੱਟੇ ਨਹੀਂ।
ਕੱਪੜੇ ਦੇਖ ਕੇ ਰੱਖ ਦੀ। ਹਾਂ, ਕਾਹਨੂੰ ਆਪਾਂ ਨੇ ਉਹ ਕਰਨਾ। ਮੇਰੀ
ਉਹ ਤੇਰਾ ਕੰਮ ਕਰਾਉਂਦੀ, ਤੇਰੀ ਮਦਦ, ਤੂੰ ਕਹਿੰਦੀ ਬਸ।
ਮੇਰੀ ਰੋਟੀ ਜਲਦੀ ਆ ਅੰਦਰ।
ਬਣਾਓ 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 ਬਣਾਓ, ਭੁੱਖ ਲੱਗੀ ਪਈ ਆ। ਦਸ ਵੱਜ ਗਏ ਜੀ। ਦਸ ਕਾਹਨੂੰ, ਸਾਢੇ ਦਸ ਹੋ ਗਏ ਜੀ। ਇਹਦੇ ਸਾਡੇ ਮਾਰਨਿੰਗ ਟਾਈਮ ਦਾ ਪ੍ਰਸ਼ਾਦਾ ਤਿਆਰ ਹੋ ਰਿਹਾ। ਬ੍ਰੇਕਫਾਸਟ ਸਾਡਾ ਨਾ ਲੰਚ ਵਾਲੇ ਟਾਈਮ ਹੀ ਹੋਣਾ ਇਕੱਠਾ ਹੀ। ਸੰਦੀਪ ਭਖੀ ਪਈ ਹੈ।
ਭਾਗਣਾ ਵੀ ਜ਼ਰੂਰੀ ਹੈ ਕਿ ਤੂੰ ਪਕਾ ਦਿੰਦਾ।
ਮੈਂ ਕੋਈ ਭਖਾਉਂਦਾ ਭਖਾਉਂਦਾ ਨਹੀਂ ਕਿਸੇ ਨੂੰ ਵੀ।
ਲੈ, ਕੰਮ ਕਰਦੇ ਨੂੰ ਨਾ ਛੇੜਿਆ ਕਰ।
ਹਾਂ, ਹੁਣ ਤੁਸੀਂ ਤਵੇ ਪਰ ਰੋਟੀ ਰਾੜਨੀ ਇੱਕ, ਦੇਖਿਓ ਰਾੜ ਕੇ ਰੜਦੀ ਹੈ ਸਹੀ।
ਰੜ ਜਾਂਦੀ ਆ ਤਾਂ।
ਬਾ ਫਿਰ ਰਾੜੋ, ਦੂਈ ਗੈਸ ਬਾਲਿਓ ਇਹਨਾਂ ਨੂੰ।
ਮੈਂ ਤਾਂ ਬਾਲ ਦੀ ਬਾਲਿਆ ਨਹੀਂ ਤੂੰ ਗੈਸ ਬਾਲਦਾ ਕਿਤੇ।
ਹੂੰ ਧੰਨਵਾਦ, ਧੰਨਵਾਦ ਤੁਹਾਡਾ।
ਕੰਮ ਤੁਸੀਂ ਅੱਜ ਮੈਨੂੰ ਲੱਗਦਾ ਅਲਮਾਰੀਆਂ 'ਤੇ ਬੈੱਡੇ ਸੈੱਟ ਕਰਿਆ, ਭਾਂਡਾ ਛਿੰਕ ਭਾਂਡਿਆਂ ਦਾ ਭਰਿਆ ਵਾ, ਉੱਧਰ ਕੱਪੜੇ ਇੰਨੇ ਪਏ ਬਾਹਰ।
ਬਾਈ ਸਹੀ ਗੱਲ ਆ ਤੇਰੀ, ਉਹ ਤਾਂ ਆਪਾਂ ਗੱਲ ਜਿਹੜੀ ਹੈਗੀ ਆ ਮੰਨਦੇ ਆ ਵੀ ਬੈਡਾਂ ਬੁੱਡਾਂ ਨੂੰ ਇਹ ਲੱਗੀਆਂ ਹੋਈਆਂ ਤੀਆਂ ਸਵੇਰ ਦੀਆਂ।
ਜਿਹੜੇ ਜਿਹੜੇ ਜੈਸਮੀਨ ਕੋਲ ਤੋਂ ਸੂਟ ਆਏ ਜੀ, ਇਹਨੇ ਇਹ ਰੱਖ ਕੇ ਭੁੱਲ ਗਈਆਂ।
ਬਸ ਇੱਕ
ਜਿਹੜਾ ਕਿਹੜਾ ਕਿ ਜੋੜਾ ਹੁੰਦਾ ਉਹ ਸੱਸ ਕੀ ਤੇ ਕਿੱਕਣਾ ਤਾਂ ਕਿਹੜਾ ਤਾਂ ਉਹ,
ਉਹ ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਹੈ ਨਾ, ਉਧਰ ਤੇ ਦੋਨੇ ਸੱਸਾਂ ਨੂੰ ਕੱਪੜੇ ਆਏ ਤੇ ਵਿਆਹ
ਹਾਂ ਉਹ ਰੱਖ ਕੇ ਭੁੱਲ ਗਿਆ। ਇਹਨਾਂ ਨੇ ਅੱਜ ਬੈੱਡ ਪੱਟ ਕੇ ਅੱਜ ਮਿਲੇ ਇਹਨਾਂ ਨੂੰ, ਕਹਿੰਦੀ ਓਹੋ ਅੱਜ ਸੌਣ ਨੂੰ ਵੀ ਜਾਣਗੇ।
ਮਿਲ ਤਾਂ ਗਏ। ਜੈਸਮੀਨ ਪਤਾ ਕਿਆ ਕਹਿੰਦੀ, ਮੈਂ ਮੰਮੀ ਤੁਸੀਂ ਸਵਾਏ ਨਹੀਂ ਉਹ। ਮੈਂ ਕਿਹਾ ਸੰਦੀਪ, ਹਾਂ ਹਾਂ, ਫਿਰ ਮੈਂ ਸੰਦੀਪ ਨੂੰ ਹੁਣ ਐਂ ਕਿਹਾ, ਮੈਂ ਕਿਹਾ ਐਂ ਕਰ ਫੋਟੋ ਖਿੱਚ ਕੇ ਪਾ ਉਹਨੂੰ ਵੀ ਆ ਦੇਖ ਅਸੀਂ ਸੌਣ ਲੱਗੀ ਆਏ।
ਉਧਰ ਜਾਂ ਭੁੱਲੇ ਗਈ ਇਹ ਸੂਟ ਇਹ ਇੰਨੇ ਤੁਹਾਡੇ ਕੋਲ। ਹਾਂ ਵੀ ਅਸੀਂ ਤਾਂ ਰੱਖ ਕੇ ਭੁੱਲ ਗਈਆਂ ਦੀਆਂ ਫੋਟੋ ਇੱਕੇ ਪਾ ਪਾ ਕੇ ਵੀ ਆ ਵੀ ਸੂਟ ਪਏ ਆ ਸਾਡੇ ਕੋਲ।
ਬਸ ਹਾਂ ਪਈ ਆ ਤਾਂ, ਪਰ ਤੁਹਾਨੂੰ ਪਤਾ ਵੀ ਬੀਬੀਆਂ ਭੈਣਾਂ ਕੱਪੜਿਆਂ ਨਾਲ ਕਿੱਥੇ ਰੱਜਦੀਆਂ ਵਿੱਕੀ, ਹੈਨਾ?
ਹੂੰ
ਵੀ ਇਸ ਕਰਕੇ ਅਸੀਂ ਘਰ ਦੇ ਕੰਮ ਵਿੱਚ ਹੋ ਗਏ ਥੋੜਾ ਜਿਹਾ ਲੇਟ।
ਹੂੰ
ਇੱਕ ਫਿਰ ਆਏ ਹੋ ਜਾਂਦਾ ਵੀ ਜੇ ਆਪਾਂ ਇੱਕ ਪਾਸੇ ਠੀਕ ਕਰਨਾ ਹੁੰਦਾ।
ਹਾਏ ਰੱਬਾ, ਇੰਨੇ ਸੂਟ ਨਿਕਲੇ ਬੈਡਾਂ 'ਚ ਤੇ ਮੈਂ ਵੀਡੀਓ ਨਹੀਂ ਜੀ ਬਣਾਈ, ਇਹ ਰੋਣ ਲੱਗ ਗਈਆਂ। ਜੇ ਕਿਤੇ ਤੁਹਾਨੂੰ ਮੈਂ ਵੀਡੀਓ ਬਣਾ ਕੇ ਦਿਖਾ ਦਿੰਦਾ।
ਬੱਲੇ ਬੱਲੇ, ਬਾਰੀ ਨਿਕਲੀ ਆਈ।
ਹਾਂ ਹਾਏ ਹਾਏ ਬਰੀਓ ਬਰੀਓ ਆ, ਹੋਰ ਕਿਆ
ਕਹਿੰਦਾ ਰੋਣ ਲੱਗ ਗਈ ਲੈ।
ਇੱਕੀ ਸੂਟ ਤਾਂ ਹੈ ਨਹੀਂ ਤੇ।
ਐ ਸੰਦੀਪ,
ਇੱਕੀ ਸੂਟ ਤੁਸੀਂ ਦਿੱਤੇ ਤੇ ਇੱਕੀ ਸੂਟ ਬਰੀ ਚ ਕਿਸੇ ਨੂੰ?
ਹਾਂ, ਬੜੇ ਆ ਯਾਰ, ਤੁਸੀਂ ਦਵਾਏ ਤੇ ਮੈਨੂੰ ਇੱਕੀ ਸੂਟ
ਐ ਸੰਦੀਪ, ਤੂੰ ਰੋਈ ਤੀ?
ਹਾਂ
ਨਾ, ਤੁਸੀਂ ਮੈਨੂੰ ਦਵਾਏ ਤੇ ਇੱਕੀ ਸੂਟ।
ਕਹਿੰਦਾ
ਹਾਂ ਕਿਆ
ਪੰਜ ਸੂਟ ਤਾਂ ਦਵਾਏ ਨਹੀਂ ਕਾਟਨ ਦੇ ਜਿਹੜੇ ਵਾਅਦਾ ਕੀਤਾ ਤਾ।
ਆ ਜਣੇ ਆ ਜਣੇ
ਉਹ ਆ ਆ ਗੱਲ ਹੈ,
ਕਦ ਕਦ ਲੈ
ਆ ਜਣੇ, ਜਦ ਮਰਜ਼ੀ ਆ ਜਾਵੇ। ਤੈਨੂੰ ਪੰਜ ਸੂਟ ਮੈਂ ਵੀਡੀਓ ਦੇ ਵਿੱਚ ਦਿਖਾਉਣੇ ਵੀ ਆਹ ਪੰਜ ਸੂਟ ਸੰਦੀਪ ਭਾਈ ਤੇਰੇ।
ਜਿਹਨੇ ਵੀ ਮੈਨੂੰ ਚੱਲ ਜਿਹੜਾ ਪਿਆਰ ਕਰਦਾ ਤਾਂ ਗੱਲ ਵੱਖਰੀ ਆ, ਮੈਂ ਤਾਂ ਤੁਹਾਡੇ ਹੱਥ ਦੇ ਲੈਣੇ ਆ।
ਬਸ ਮੈਂ ਆਪਣੇ ਹੱਥ ਨਾਲੇ ਗਣਾਊਂਗਾ ਤੈਨੂੰ, ਮੈਂ ਹੱਥ ਨਾਲ
ਮੈਂ ਤੁਹਾਡੀ ਜੇਬ ਚੋਂ ਪੈਸੇ ਕਢਾ ਕੇ ਉਹ ਲੈਣੇ ਆ।
ਐਂ ਕਹਿ ਵੀ ਸ਼ਾਪ ਮਤਲਬ ਦੁਕਾਨ 'ਤੇ ਜਾ ਕੇ ਲੈਣੀ ਮੈਂ।
ਹਾਂ, ਜਾਣ ਕਾਂ ਚ ਜਾ ਕੇ ਫੜਾਉਣੇ ਆ ਉਹ ਸੂਟ ਹੁੰਦੇ ਆ ਪੰਜ ਮੈਂ ਲੈ ਲਏ,
ਹਾਂ ਵੀਡੀਓ ਬਣੂਗੀ, ਸੰਦੀਪ ਨੇ ਆਹ ਸੂਟ ਲੱਤਾ।
ਗੱਲ ਖਤਮ।
ਤੈਨੂੰ ਮੈਂ ਪੰਜ ਸੂਟ ਤੇਰੇ ਹੱਥ 'ਚ ਫੜਾਉਣੇ।
ਮੈਂ ਨਹੀਂ, ਮੈਂ ਤਾਂ ਦੁਕਾਨ 'ਚ ਫੜਾ ਕੇ ਲੈਣੇ ਆ।
ਕੋਈ ਨਹੀਂ, ਮੈਂ ਦੁਕਾਨ 'ਚ ਜਾ ਕੇ ਲੈ ਆਉਂਗਾ ਉਹਨੂੰ ਤੇਰੇ ਸਾਹਮਣੇ, ਉਹਨਾਂ ਨੂੰ ਕਹਿਣਾ ਵੀ ਇਹਦੇ 'ਚ ਤੇ ਇੱਕ ਲੀਰ ਪਾੜ ਦੋ, ਵੀ ਇਹਦੇ ਨਾਲ ਦੀ ਚੁੰਨੀ ਲੈਣੀ ਹੈ। ਵੀ ਮੇਰੀ ਘਰ ਵਾਲੀ ਕਹਿੰਦੀ ਹੈ ਵੀ ਸੂਟ ਪੜਾ ਕੇ ਲੈਣੇ ਆ ਬਾਈ, ਲੀਰ ਉਹ ਪਾੜ ਕੇ ਮੈਂ ਤੈਨੂੰ ਦਿਖਾ ਦੇਣਾ ਵੀ ਆ ਦੇ
ਕਾਹਦੇ
ਮੈਂ ਮੈਂ ਨਹੀਂ, ਮੈਂ ਕਿਉਂ ਪੜ ਨਹੀਂ ਨਹੀਂ, ਆ ਦੇਖ ਲਓ
ਆ ਦੇ ਲੀਰ ਪਾੜੀ ਹੋਈ ਸੂਟ ਨਾਲ ਤੇ ਇਹਦੇ ਨਾਲ ਦੀ ਚੁੰਨੀ। ਨਹੀਂ ਨੂੰ ਇਹਦਾ ਕੋਈ ਚੱਕਰ ਨਹੀਂ ਹੈਗਾ।
ਪਸੰਦ ਕਰਕੇ ਲਊਗੀ ਇਹ ਜਿਹੜਾ ਇਹਦਾ ਦਿਲ ਕਰੇਗਾ, ਸਮਝ ਗਏ?
ਹੂੰ ਅੱਛਾ ਠੀਕ ਆ।
ਤੂੰ ਐਵੇਂ ਨਾ ਤੂੰ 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 ਕਰਦਾ ਫਿਰੀ ਜਾਏਗਾ ਪਿੱਛੇ।
ਉਧਰ ਰੋਟੀ ਲੱਗ ਗਈ ਸੀ ਪਕਾਉਣ, ਚੱਕ ਲੈ ਚੱਕਲਾ ਵੇਲਣਾ ਲਾਡੋ ਰਾਣੀ ਨੇ। ਸਿੱਧਾ ਕੰਮ ਕਰੂੰਗੀ ਕਿ ਨਹੀਂ ਤੂੰ?
ਕੋਈ ਯਾਦ ਕਰਦਾ ਮੈਨੂੰ ਦੇ ਦਿੰਦੀ ਆ ਬਾਕੀ।
ਸੂਟਾਂ ਦੇ ਨਾਂ ਨੂੰ ਸਾਲਾ ਪਾਰਾ ਕਿੱਕਣਾ ਵਾਧਾ ਹੁੰਦੇ ਹੋਏ ਵੀ ਬਸ ਸਭ ਕੁਛ ਬਸ
ਕੀ ਆ ਸਾਡੇ ਕੋਲ, ਕਿਆ ਏ।
ਉਹ ਭੈਣ
ਤੁਹਾਡੇ ਕੋਲ ਤਾਂ ਕੁਛ ਨਹੀਂ। ਬਸ ਜੱਜ ਇਹ ਕਹਿ ਦਿੰਦੀ ਨਾ, ਜੇ ਇਹਨਾਂ ਨੂੰ ਕੋਈ ਕਹਿ ਦੇਵੇ, ਇਹ ਕਹਿ ਦੇਵੇ ਕੰਮ ਜੀ ਅਲਮਾਰੀ ਲਿਆਉਣੀ ਆ, ਇਹ ਕਰਨਾ ਉਹ ਕਰਨਾ, ਅਸੀਂ ਕਹਿ ਦਈਏ ਵੀ ਯਾਰ ਪੈਸੇ ਨਹੀਂ ਹੈਗੇ, ਤੁਹਾਡੇ ਕੋਲ ਤਾਂ ਹੁੰਦੇ ਹੋਏ ਵੀ ਤੁਸੀਂ ਐ ਕਹਿ ਦਿੰਦੇ ਆ।
ਹਾਂ
ਹੁਣ ਤੁਹਾਡੇ ਕੋਲ ਹੁਣ ਬਈ ਮੈਂ ਸੂਟਾਂ ਦੀ ਗੱਲ ਕਰੀ ਵੀ ਸੂਟ ਇੰਨੇ ਨਿਕਲੇ ਉੱਥੇ ਤੇ ਹੁਣ ਇਹ ਮੂਹਰੇ ਤੇ ਕਹਿੰਦੀ ਕਿਆ ਨਿਕਲਿਆ ਸਾਡੇ ਕੋਲ ਕਿਹੜੇ ਸੂਟ, ਇੱਕੀ ਸੂਟ ਬਰੀ ਵਾਲੇ, ਫਲਾਣਾ ਸੂਟ ਬਰੀ ਵਾਲੇ, ਆਪ ਦੇ ਤੇ ਚਾਰ ਚਾਰ ਪੰਜ ਪੰਜ ਸੂਟ ਜੈਸਮੀਨ ਨੂੰ ਵੀ ਬਰੀ ਦੇ, ਆਪ ਭਾਲਦੇ ਆ ਇੱਕੀ ਸੂਟ ਹੈ।
ਨਹੀਂ ਉਹ ਤਾਂ ਤਾਂ ਕੋਈ ਨਾ, ਉਹ ਤਾਂ ਜਿੰਨਾ ਮਾਂ ਬਾਪ ਚ ਭਾਈ ਜ਼ੋਰ ਆ ਵੀ ਕੀ ਦੇ ਦਿੰਦਾ।
ਹਾਂ
ਸਾਡੇ ਦੋਨਾਂ ਜਾਨੀ ਗੁੰਜਾਇਸ਼ ਨਹੀਂ ਸੀ, ਤਾਂ ਕਰਕੇ ਅਸੀਂ ਚਾਰ ਕੁ ਸੂਟ ਦਿੱਤੇ।
ਅਸੀਂ ਤਾਂ ਤੁਹਾਡੀ ਗੱਲ ਕਰੀ ਆ ਜਿਹੜੇ ਕਹਿੰਦੇ ਨੇ ਛੂਤ ਨਿਕਲੇ, ਛੂਤ ਨਿਕਲੇ।
ਨਹੀਂ, ਚੱਲ ਕੱਪੜੇ ਦੀ ਤਾਂ ਤੂੰ ਗੱਲ ਛੱਡ, ਵੈਸੇ ਵਿੱਕੀ ਇੱਕ ਚੀਜ਼ ਦੀ ਤਾਂ ਇਹ ਪੂਰੀ ਹੱਕਦਾਰ, ਇਹਦੀ ਅਲਮਾਰੀ ਬਾਕੀ ਟੁੱਟੀ ਹੋਈ ਆ।
ਚੱਲ ਇਹ ਦਿਖਾ ਦੂੰਗਾ ਵੀ ਨਿਕਲੇ ਹੋਏ। ਹਾਂ, ਉਹ ਲਮਾਰ ਹੈ, ਲਓ ਦੱਸ ਫਿਰ ਗਾ ਕੋ ਕਿੱਥੇ ਪੰਗਾ ਲੈ ਲਿਆ ਮੈਂ ਅਲਮਾਰੀ।
ਮੇਰਾ ਕੱਲੀ ਦਾ ਬਾਸ ਨਹੀਂ, ਮੇਰਾ ਕੱਲੀ ਦਾ ਬਾਸ ਹੁੰਦਾ ਨਾ, ਮੈਂ ਤਾਂ ਕੱਦੀ ਲਿਆ ਦਿੰਦੀ ਉਹਨੂੰ।
ਹੁਣ ਕਿਹੜੇ ਤੇ ਕੱਪੜੇ ਬਾਹਰ ਉੱਡਦੇ ਫਿਰਦੇ ਅਲਮਾਰੀ 'ਚ।
ਨਾ ਨਾ ਰੋੜ ਨੂੰ ਫੱਟਦੇ ਤਾਂ ਹੈਗੇ ਆ।
ਹਾਂ, ਉਹ ਦੇਖਿਓ ਇੰਨੇ ਫਟੇ ਹੋਏ ਕੱਪੜੇ ਪਾਉਂਦੀ ਉਹ ਤਾਂ ਵਿਚਾਰੀ।
ਨਾ ਮਾਰੇ
ਇਹ ਸੰਦੀਪ, ਹਾਏ ਇੰਨਾ ਤੇਰੇ ਪਰ ਅੱਤਿਆਚਾਰ ਹੁੰਦਾ।
ਪਿੱਛੇ ਮੇਖਾਂ ਦੇ ਵਿੱਚ।
ਆ ਫਟੇ ਹੋਏ ਹੀ ਆ,
ਹਾਂ, ਆ ਫਟੇ ਹੋਏ ਆ ਕਿੱਧਰ ਤੇ ਲੱਗਦੇ ਤਾਂ ਹੈ ਨਹੀਂ ਕਿੱਧਰ ਤੇ ਸਾਲੇ ਫਟੇ।
ਫਟ ਗਏ ਇਹ, ਨਵਾਂ ਲੈ ਹੋਣਾ।
ਹਾਏ ਆਹ ਸੂਟ ਨੂੰ ਦੱਸ ਇਹਨੂੰ, ਇੰਨੇ ਵਧੀਆ ਸੂਟ ਨੂੰ ਇਹ ਫਟਿਆ ਹੋਇਆ ਦੱਸਦੀ ਐ।
ਗਰਮੀਆਂ ਵਾਲਾ ਸੂਟ ਮੈਂ ਸਿਆਲ ਚ ਪਾਈ ਫਿਰਦੀ ਆ, ਲੈਉਂਗੀ ਉਹ ਗਰਮੀ ਚ ਸੂਟ ਹੁਣ।
ਇਹਦਾ ਕਲਾਸ ਲੱਗੀ ਜੀ ਤਾਂ ਕਰਕੇ ਪਾਇਆ। ਪਹਿਲਾਂ ਤਾਂ ਨੈਟ ਸੂਟ ਜੀ ਪਾਈ ਫਿਰੀ ਗਈ, ਮਾਂ ਵੀ ਮਾਤੜ ਨੇ ਉਧਰ ਵੀਡੀਓ ਸ਼ੁਰੂ ਕਰਨੀ ਹੋਵੇ, ਉਧਰ ਨੈਟ ਸੂਟ ਪਾਈ ਫਿਰੀ ਜਾਂਦੀ ਹੈ। ਇਹਨੂੰ ਠੰਡ ਲੱਗਦੀ ਪਤਾ ਨਹੀਂ ਠੰਡੇ ਜ਼ਿਆਦਾ ਯਾਰ ਅੱਜ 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 ਹੈਗੀ ਤਾਂ ਹੈ ਠੰਡ ਜ਼ਿਆਦਾ ਵੈਸੇ ਨਾ। ਅੱਜ ਰੀਤ ਨੇ ਸਾਜਰੇ ਸਾਜਰੇ ਜੀ ਗੰਨਾ ਚੂਪਿਆ, ਵਿੱਚ ਆ ਸੰਗਤਰੇ ਖਾਦੇ, ਵਿੱਚ ਮਿਸ਼ਰੀ। ਕਿੱਥੇ ਦਾ ਪ੍ਰਸ਼ਾਦ ਸੀ ਉਹ?
ਵੀਰ ਜੀ ਮੈਨੂੰ ਲੱਗਦਾ ਉੱਥੇ ਤੇ ਲੈ ਕੇ ਆਏ ਕੁੰਭ ਤੇ ਸ਼ਾਇਦ।
ਹਾਂ, ਕੁੰਭ ਵਾਲਾ ਪ੍ਰਸ਼ਾਦ ਜੀ, ਮਿਸ਼ਰੀ ਦੇ ਦਾਣੇ ਸੀ ਉਹ, ਉਹ ਵੀ ਵਿੱਚ ਸਾਰਾ ਕੁਛ। ਅੱਜ ਅੱਜ ਪੂਰੇ ਐਸ ਲੁੱਟੀ ਆ। ਉਹਦੇ ਸਕੂਲ ਦੇ ਵਿੱਚ ਹੈਗੇ ਅੱਜ ਫੰਕਸ਼ਨ, ਉੱਥੇ ਤੇ ਇਨਵੀਟੇਸ਼ਨ ਆਇਆ ਵਾ।
ਬੁਲਾਇਆ ਸੀ, ਇਨਵੀਟੇਸ਼ਨ ਤਾਂ ਆ ਗਿਆ।
ਇਨਵੀਟੇਸ਼ਨ ਤਾਂ ਹੈਗਾ ਤਾਂ ਜੀ। ਹੁਣ ਜਿਹੜੇ ਹਿਸਾਬ ਨਾਲ ਮੌਸਮ ਹੈ, ਇਹੋ ਜਿਹੇ ਮੌਸਮ 'ਚ
ਜੇ ਹਿਸਾਬ ਨਾਲ ਵਿੱਕੀ ਨੂੰ ਲੱਗਦੀ ਠੰਡ,
ਠੰਡ ਲੱਗਦੀ ਹੈ ਮੈਨੂੰ, ਮੇਰੀ ਤਾਂ ਧਰਤੀ ਵੀ ਹਿੱਲ ਰਹੀ।
ਫੇਰ ਨਾ ਕੋਈ ਕੁੜੀ ਦੇ ਸਕੂਲ ਦਾ ਹਫ਼ਤੇ ਮੈਨੂੰ ਤਾਂ ਸਕੂਟਰੀ ਸਿਖਾ ਦੋ।
ਹਾਂ, ਤੂੰ ਸਕੂਟਰੀ ਸਿੱਖ ਲੈ। ਆਏ ਹਾਏ ਵੇਲਾ ਪੁੱਤ ਤੋਤੀਆਂ ਪਕਾਉਂਦਾ ਬਈ ਤੋਤੀਆਂ, ਕਿਆ ਦੇਖ ਲੈ ਮੁੰਡਾ।
ਮੂੰਹ ਬੈਠੇ ਆ।
ਇਹ ਜੇ ਇਹਦੀ ਜਗ੍ਹਾ ਮੁੰਡਾ ਹੁੰਦਾ, ਉਹਨੇ ਮੁੰਡੇ ਵਾਲੇ ਕੰਮ ਕਰਨੇ ਤੇ ਇਹ ਕੁੜੀ ਆ, ਇਹ ਕੁੜੀਆਂ ਵਾਲੇ ਕੰਮ ਦਾ ਸ਼ੌਂਕ ਬਸ ਜਵਾਕਾਂ ਦਾ ਸਭ ਦਾ ਆਪਣਾ ਆਪਣਾ। ਕਿ ਜੂੰ ਪੈ ਗਈ।
ਹੁਣ ਚਾਦਰ ਰਹਿ ਗਈ, ਕੰਬਲ ਰਹਿ ਗਿਆ, ਉਹ ਕੱਪੜੇ ਰਹਿ ਗਏ, ਬਸ ਹੋਏ ਗਏ।
ਹੂੰ
ਫਿਰ ਮੋਟਰ ਚਲਾ ਕੇ
ਮੋਟਰ ਚਲਾ ਕੇ ਕਿ ਪਾਣੀ ਹੈ ਨਹੀਂ ਉੱਪਰ ਟੈਂਕੀ 'ਚ?
ਠੰਡਾ ਪਿਆ ਬਰਫ ਵਰਗਾ।
ਇਹ ਤਾਂ ਹੈ। ਮੈਂ ਪਾਣੀ ਹਿਸਾਬ ਦਾ ਵਰਤਿਆ ਕਰੋ ਯਾਰ ਥੋੜ੍ਹਾ ਜਿਹਾ ਬਸ, ਹੋਰ ਕੁਛ ਨਹੀਂ ਚਾਹੀਦਾ ਮੈਨੂੰ ਤੁਹਾਤੇ।
ਇਹ ਵੀ ਧੋ ਹੋਣਾ, ਇਹ ਵੀ ਧੋ।
ਆਹ ਲਿਫਾਫੇ 'ਚ ਭਰ ਲਾ ਸਾਰਾ ਕੁਛ ਇੱਥੇ ਤੇ ਉਹ ਉੱਥੇ ਤੱਕ ਇੱਕੜੀ ਆ ਸਾਫ਼ ਪਿਆ ਇੱਧਰ, ਇੱਥੇ ਇਕੱਠਾ ਕਰ ਇਹਨੂੰ। ਕੰਮ ਘਟਾਈ ਦਾ ਹੁੰਦਾ, ਵਧਾਈ ਦਾ ਨਹੀਂ ਹੁੰਦਾ।
ਸਾਰੇ ਵਿਹੜੇ 'ਚ ਝਾੜੂ ਲੱਗਣਾ,
ਉਹ ਹੁਣ ਥੋੜ੍ਹਾ ਲਾ ਦੂੰਗੀ ਤੂੰ।
ਲਾ ਦੇਣਾ ਮੈਂ। ਮੈਂ ਕੀ ਕਰਨਾ ਅੰਦਰ ਹੁਣ ਪੋਚੇ ਝੱਟ।
ਚਲੋ ਉਹ ਉਹ ਉਸ ਗਿਰ ਰਹੀ ਹੈ।
ਇੱਥੇ ਕਿੱਥੇ ਅੱਜ ਗਿਰੀ ਨਹੀਂ
ਪਰ ਆਹ ਦੇਖ ਲਓ ਜੀ, ਉਰੇ ਵੀ ਦਿਖਦਾ ਹੋਣਾ ਤੁਹਾਨੂੰ ਵੀ ਝਾੜੂ ਲੱਗਣੇ ਵਾਲਾ ਥੱਲੇ।
ਲੱਗਣੇ ਵਾਲਾ ਹੀ ਹੈ
ਹਾਂ, ਲੱਗਣੇ ਵਾਲਾ ਜੀ, ਲੱਗਣੇ ਵਾਲਾ। ਬਾਕੀ ਗੱਲ ਸਹੀ ਹੈ, ਕੰਮ ਵਧਾਈ ਜਾਓ, ਘਟਾਉਣਾ ਨਹੀਂ ਹੈਗਾ। ਜੇ ਆਹੀ ਤੂੰ ਇਹਦੇ ਉੱਪਰ ਤਾਰਦੀ ਸਾਰਾ ਸਮਾਨ, ਤੇਰਾ ਕੰਮ ਕਲੋਜ਼ ਤਾ, ਇੰਨਾ ਗਾਹ ਪਾਉਣ ਦੀ ਲੋੜ ਨਹੀਂ ਸੀ ਪੈਣੀ। ਇਹ ਸਾਲੇ ਪਤਾ ਨਹੀਂ ਕਾਹਤੇ ਜਦ ਉਹ ਲੈ ਲਓ ਇੰਨੇ ਤੇ ਲੈ ਲਓ ਇੰਨੇ ਤੇ, ਆ ਬਿੰਗਾ ਕਾਹਤੇ ਹੋ ਗਿਆ ਹੁਣ ਇਹ?
ਮੈਨੂੰ ਗਾਹ। ਇਹ ਮੋੜਨ ਪੈਰ ਜੇ ਮੈਂ ਕਿਸੇ ਨੇ ਡਿੰਗਾ ਰੱਖਤਾ ਉਹ ਚਿੱਪ ਹੋ ਗਿਆ ਅੱਖੀ ਤੇ।
ਹੂੰ ਇਹਨੂੰ ਗਰਮ ਕਰਕੇ ਨਾ ਥੋੜ੍ਹਾ ਜਿਹਾ ਫਿਰ ਦੂਜੀ ਸਾਈਡ ਨੂੰ ਮੋੜਨਾ ਪੈਣਾ ਇਹਨੇ, ਸਹੀ ਹੋ ਜਾਣਾ। ਵੈਸੇ ਹੈ ਇਹ ਵੀ ਧੋਣੇ ਵਾਲਾ।
ਇਹ ਤਾਂ ਪਾਣੀ ਮਾਰ ਕੇ ਜਦੇ ਸੁੱਕ ਜਾਂਦਾ, ਉਹ ਮਸ਼ੀਨ 'ਚ ਸੁਕਾਉਣਾ ਪੈਣਾ, ਉਹਨੂੰ ਮਸ਼ੀਨ 'ਚ ਸੁਕਾਉਣਾ ਪੈਣਾ।
ਹਾਂ ਚਲੋ ਜੀ, ਮਿਲਦੇ ਹਾਂ ਫੇਰ ਤੁਹਾਨੂੰ। ਇਹਨਾਂ ਨੂੰ
ਰੀਤ ਦੇ ਦੁਬਾਰਾ ਕੰਨ 'ਚ ਦਵਾਈ ਤਾਂ ਨਹੀਂ ਪਾਈ?
ਪਵਾਈ ਉਹਨੇ ਇੱਕ ਦਿਨੇ ਪਵਾਈ ਆ, ਮੁੜ ਕੇ ਤਾਂ ਉਹਨੇ ਕਹੀ ਨਹੀਂ। ਰਾਤ ਕਿਹਾ ਉਹਨੇ ਵੀ ਮੇਰਾ ਕੰਨ ਦੁਖਦਾ।
ਨਹੀਂ, ਉਹਦਾ ਰੇਸ਼ਾ ਜੰਮਦਾ, ਲਗਾਤਾਰ ਪਾਉਣੀ ਪੈਣੀ ਹੈ ਤਿੰਨ ਦਿਨ।
ਮੈਂ ਪਾਓ ਫਿਰ ਹੁਣ ਤੁਸੀਂ ਕਿਆ ਕੰਮ ਕਰਨਾ।
ਤੇਲ ਵੀ ਕਾੜ ਕੇ ਪਾਉਣੀ ਉਹਦੇ ਕਦੇ ਲਸਣ 'ਚ ਤੇਲ ਕਾੜੀ ਦਾ,
ਹਾਂ, ਉਹ ਦਵਾਈ ਨਾਲ ਤੇ ਵੱਧ ਅਸਰ ਕੰਮ ਕਰਨਾ ਉਹਨੇ।
ਉਹੀ ਅਸਰ ਕਰਦਾ। ਤਾਂ ਦਵਾਈਆਂ ਦਵਾਈਆਂ ਤਾਂ ਇੱਕ ਨਾਮ ਦੀ ਹੈ।
ਹੂੰ ਚਲੋ
ਆ ਗੰਨੇ ਦਾ ਹੀ ਕਰਿਆ ਪਿਆ ਸਾਰਾ ਗਾਹ ਪਾਇਆ।
ਆ ਹੁਣੇ ਲੈ ਕੇ ਆਈ ਉਹ ਬਸ, ਜਦ ਮੈਂ ਵੀਡੀਓ ਸ਼ੁਰੂ ਕਰੀ ਗੰਨਾ ਤਾਂ ਜਦੇ ਲੈ ਕੇ ਆਈ। ਕਹਿੰਦੀ ਬੱਚੀ ਖੁੱਲੀ ਫਿਰਦੀ, ਮੈਨੂੰ ਕਹਿੰਦੀ ਵੀਡੀਓ ਬਾਅਦ ਚ ਸ਼ੁਰੂ ਕਰ ਲਈ, ਪਹਿਲਾਂ ਬੱਚੀ ਨੂੰ ਬੰਨ। ਚਲੋ ਜੀ, ਪਹਿਲਾਂ ਮੈਂ ਹੁਣ ਲਾਵਾਂ ਵਾਹਿਗੁਰੂ ਦਾ ਨਾਮ ਲੈ ਕੇ ਭੋਗ। ਭੁੱਖ ਲੱਗੀ ਵੀ ਆ, ਪ੍ਰਸਾਦਾ ਛਕਦੇ ਕਿ ਰਾਤ ਆਪਾਂ ਨੇ ਪ੍ਰਸਾਦਾ ਛਕਿਆ ਨਹੀਂ। ਕੱਲ੍ਹ ਆਪਾਂ ਖਾ ਕੇ ਆਏ ਸੀ ਵਿਆਹ, ਵਿਆਹ 'ਚ ਕਈ ਪ੍ਰਕਾਰ ਦੀਆਂ ਚੀਜ਼ਾਂ ਖਾਓਗੇ, ਮੈਂ ਵੀ ਨਹੀਂ ਹੁਣ ਪ੍ਰਸਾਦਾ ਨਹੀਂ ਛਕਣਾ ਹੈਗਾ।
ਬੱਲੇ, ਮੇਰੇ ਬਾਰੇ ਤਾਂ ਟੱਪਣ ਲੱਗ ਗਏ ਤੇ ਜਦ ਮੈਂ ਕਿਹਾ ਤੇ ਇੱਕ ਚੀਜ਼ ਖਿਲਾਉਣ।
ਹਾਂ ਤੇਰਾ ਤਾਂ ਤੂੰ ਕਹਿੰਦੀ ਕਦ ਨਹੀਂ, ਮੈਨੂੰ ਇਹ ਦੱਸ। ਐਨੇ ਉੱਥੇ ਤੋਂ ਤੁਰਦੀ ਸਰ ਕਿਆ ਕਹਿੰਦੀ ਜੀ ਮੈਨੂੰ ਸੂਪ ਪਿਲਾ ਦਿਓ ਜੀ, ਲਿਜਾ ਕੇ ਬੇਲਾ ਚੌਂਕ ਨੂੰ ਜਾਓ, ਉਧਰ ਥੱਲੇ ਡੰਗਰ ਬੰਨਣ ਨੂੰ ਖੜੇ, ਟੋਕਾ ਕਰਨ ਨੂੰ ਪਿਆ।
ਹਾਂ ਬਾਈ ਹੈਗਾ।
ਹੈਂ, ਉਹ ਤੋਂ ਬਾਅਦ ਫੇਰ ਕਹਿੰਦੀ ਜੇ ਸੂਪ ਨਹੀਂ ਪਿਲਾਉਣਾ ਮੈਨੂੰ ਟਿੱਕੀਆਂ ਖਿਲਾ ਦਿਓ। ਬਾਬੇ ਮੇਰਾ ਬੀਪੀ ਵੱਧ ਗਿਆ। ਮੈਂ ਵੀ ਤੇਰੀ ਹੁਣ ਜੀਭ ਕਿਵੇਂ ਤੇਰੀ ਕੰਟਰੋਲ ਹੋ ਸਕਦੀ ਹੈ। ਚਲੋ ਠੀਕ ਹੈ ਜੀ, ਹੁਣ ਗੱਲ ਵੱਧਦੀ ਵੱਧਦੀ ਵਧੇ ਜਾਣੀ। ਠੀਕ ਹੈ ਜੀ, ਫੇਰ ਮਿਲਦੇ ਤੁਹਾਨੂੰ। ਪਹੁੰਚ ਗਏ ਜੀ, ਰੇਹ ਚੱਕਣਾ ਪੈ ਗਿਆ ਜੀ, ਕਣਕ ਦੇ ਵਿੱਚ ਪੈਣਾ ਇੱਕ ਇੱਕ ਛਿੱਟਾ ਹੋਰ ਰੇਹ ਦਾ। ਤੇ ਮੈਂ ਵੀ ਚੱਲ ਨਿਕਲੂਗੀ ਧੁੱਪ।
ਹਾਂ ਹਾਂ, ਲੱਗੀ ਚਮਕਣ ਤੇਰੇ ਕਹਿੰਦੇ ਇੱਧਰ ਤੇ
ਹਾਂ, ਉਹ ਨਿਕਲਿਆ ਜੀ ਉੱਪਰ ਸੂਰਜ ਮੱਧਮ ਜਿਹਾ, ਪਰ ਉਹ ਨਾਲ ਬੱਦਲ ਵੀ ਹੈਗਾ।
ਥੋੜੇ ਥੋੜੇ ਲੱਗ ਗਿਆ ਪੁੱਤ।
ਤੇ ਬੱਦਲਬਾਈ ਕਰਕੇ ਧੁੰਦ ਆਈ ਅੱਜ, ਨਹੀਂ ਆਉਣੀ ਨਹੀਂ ਤੀ ਹੈਗੀ।
ਹੂੰ ਮੈਂ ਪੇਮੈਂਟ ਕਟਾ ਦਵਾਂ ਉਧਰ, ਠੀਕ ਹੈ?
ਹਾਂ ਹਾਂ, ਕਟਾ ਦੋ ਕਟਾ ਦੋ।
ਸਤਿ ਸ੍ਰੀ ਅਕਾਲ ਜੀ।
ਹਾਂ, ਇੱਥੇ ਬੈਠ ਨਹੀਂ ਹੁੰਦਾ, ਠੀਕ ਹੈ। ਉਹ ਕਟਾਈ ਹੋ ਜਣੀ ਤੇਰੀ ਕਟਾਈ, ਤੈਨੂੰ ਦੱਸਤਾ ਮੈਂ। ਆ ਜਾਊਂਗੇ ਛੇ ਥੱਲੇ ਪਿੱਛੇ ਹੀ ਆਏ ਜਾਣੇ ਨਾ, ਆ ਜਾਣੇ।
ਹਾਂਜੀ, ਆ ਜਾਣੇ ਆ ਜਾਣੇ।
ਵਾਹਿਗੁਰੂ ਕਰੇ ਭਲਾ। ਹਾਂ ਪੁੱਤ, ਇਹ ਖਾਣ ਵਾਲੀ ਚੀਜ਼ ਹੀ ਨਹੀਂ ਹੈਗੀ ਪੁੱਤ ਇਹ, ਪਰ ਖਾ ਤਾਂ ਅਸੀਂ ਲੈਣੀ ਓ ਹੈ। ਜੇ ਹੁਣ ਕਣਕ ਚ ਪਾਈ ਆ, ਹੌਲੀ ਹੌਲੀ ਅਸਰ ਤਾਂ ਸਾਡੇ ਕੋਲ ਵੀ ਇਹਦਾ ਪਹੁੰਚੇ ਜਾਣਾ, ਜਾਂ ਕਣਕ 'ਚ ਅਸਰ ਜਾਣਾ। ਕਿਸੇ ਟਾਈਮ ਇਹ ਇੱਕ ਥੈਲਾ ਰਿਕਮੈਂਡ ਕਰਿਆ ਤਾਂ ਸਰਕਾਰ ਨੇ ਵੀ ਫਸਲ 'ਚ ਪੈਣਾ। ਮੈਂ ਕਹਿੰਦਾ ਨੱਬੇ ਨੁੱਬੇ ਦੇ ਵਿੱਚ, ਨੱਬੇ 'ਚ ਨਹੀਂ, ਯੂਰੀਆ ਜ਼ਿਆਦਾ ਆਇਆ ਹੈ।
ਹਾਂਜੀ।
ਜਾਂ ਸਰਕਾਰ ਨੇ ਇੱਕ ਥੈਲਾ ਰਿਕਮੈਂਡ ਕਰਿਆ ਤਾਂ ਵੀ ਖੇਤਾਂ 'ਚ ਪਾਓ, ਫਸਲ ਦਾ ਝਾੜ ਵੱਧ ਨਿਕਲੂਗਾ।
ਹੋਰ ਹੋਰ ਜੀ।
ਬਾ ਹੌਲੀ ਹੌਲੀ ਜ਼ਿਮੀਂਦਾਰ ਚਾਰ ਪਰ ਆ ਗਏ, ਤਿੰਨ ਪਰ ਆ ਗਏ, ਹੋ ਗਏ ਜੀ ਛੇ।
ਹਾਂਜੀ ਹਾਂ।
ਹਾਂਜੀ ਹਾਂਜੀ।
ਲਾ ਚਲੋ, ਵਾਹਿਗੁਰੂ ਸਤਿਨਾਮ।
ਛੇ ਹੋ ਗਏ।
ਆ ਗਿਆ, ਆ ਗਿਆ, ਦੇਖ ਆ ਗਿਆ, ਆ ਗਿਆ।
ਆ ਗਿਆ, ਨਿਕਲਿਆ ਸੂਰਜ ਉੱਪਰ। ਅੱਜ ਬੱਦਲ ਬਾਈ, ਮੀਂਹ ਵੀ ਦੱਸਿਆ ਵਾ ਥੋੜ੍ਹਾ ਜਿਹਾ ਅੱਜ।
ਬੱਦਲਬਾਈ ਕਰਕੇ ਜ਼ਿਆਦਾ ਹੈ। ਹੁਣ ਮੀਂਹ ਦੱਸਿਆ।
ਹਾਂ, ਹੈਗਾ ਵੀਹ ਕੁ ਪਰਸੈਂਟ, ਜ਼ਿਆਦਾ ਨਹੀਂ ਹੈਗਾ ਪਰ।
ਹੋਰ ਭਰੋਂ ਅੱਜ ਦੇ ਸਵਾਲ ਤਾਂ ਪੈਂਦਾ ਹੀ ਹੈ ਜੀ।
ਹਾਂ, ਸੰਤਾਂ ਦੀ ਬਰਸੀ ਹੈ ਸਾਡੇ ਕੱਲ੍ਹ ਕੱਲ੍ਹ ਹੈ ਨਾ,
ਸੰਤਾਂ ਦੀ ਬਰਸੀ ਤਾਂ ਕੱਲ ਅੱਜ ਸ਼ੁਰੂ ਹੋ ਗਈ ਜੀ, ਕੱਲ ਹਾਂ।
ਅੱਜ ਸ਼ੁਰੂ ਹੋ ਗਈ। ਅਖੰਡ ਪਾਠ ਸਮਝ ਲੈ ਕੱਲ੍ਹ ਦੇ ਸ਼ੁਰੂ ਹੋਏ, ਅੱਜ ਮੱਧ, ਕੱਲ੍ਹ ਭੋਗ ਹੈ।
ਹਾਂਜੀ। ਨਹੀਂ ਨਹੀਂ, ਸੋਮਵਾਰ ਦਾ ਭੋਗ।
ਹਾਂ, ਅੱਛਾ ਅੱਛਾ, ਪੈਰੋਂ ਮਾਜਰੇ ਬਾਬਿਆਂ ਦਾ।
ਕਾਹਦਾ ਕਾਹਦਾ ਜੀ? ਹਾਂ ਹਾਂ, ਪਰ ਮੈਂ ਸਾਹਿਬ ਬਰਸੀ ਆ ਗਈ। ਹਾਂ,
ਸ਼ੁਰੂ ਹੋ ਗਿਆ ਅੱਜ।
ਹਾਂ
ਕੱਲ ਨਗਰ ਕੀਰਤਨ ਨਾਲ ਕੱਲ ਨੂੰ ਮੱਧ ਹੋ ਜਾਣਾ ਨਾ ਜੀ।
ਕੱਲ੍ਹ ਨੂੰ ਨਗਰ ਕੀਰਤਨ, ਪਰਸੋਂ ਨੂੰ ਬਰਸੀ ਦਾ ਹੋਗਾ।
ਪਰ ਹਾਂ
ਕੱਲ੍ਹ ਦੋ ਤੇ ਦੋ ਤਰੀਕ ਨੂੰ ਨਗਰ ਕੀਰਤਨ ਆਉਂਦਾ ਹੁੰਦਾ ਕਪਰਾਲੇ ਤੇ।
ਹਾਂ, ਇੱਥੇ
ਉਹਦੇ ਮੁਕਾਬਲੇ ਨੇ ਪੱਗਾਂ ਦਾ ਝੱਲੀਆਂ।
ਕਪਰਾਲੇ ਤੋਂ, ਹਾਂਜੀ।
ਉਹ ਵੀ ਹੈਗਾ, ਉਹ
ਝੱਲਿਆਂ ਦਾ ਮੁਕਾਬਲਾ ਵੀ ਹੈਗਾ ਪੱਗਾਂ ਦਾ ਕੱਲ੍ਹ ਨੂੰ।
ਉਹ ਵੀ ਹੈਗਾ, ਉਹ ਵੀ ਹੈਗਾ।
ਸੁਖਮੀਤ ਮੁੰਡੇ
ਨਗਰ ਕੀਰਤਨ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਇਹ ਕਰ ਦੇਣਾ ਪ੍ਰੋਗਰਾਮ। ਵਧੀਆ ਉਪਰਾਲਾ ਹੈ ਮੁੰਡਿਆਂ ਦਾ ਉਹ ਵੀ।
ਵਿੱਚ ਆਪਣਾ ਉਹ ਦਸਤਾਰਬੰਦੀ ਦਾ, ਵਿੱਚ ਆਪਣਾ ਦਮਾਲਾ ਬੰਨਣ ਦਾ ਹੈ।
ਹਾਂਜੀ ਹਾਂ।
ਹੂੰ, ਚਲੋ ਨਾ, ਧੰਨਵਾਦ ਜੀ।
ਬਾਜੀ ਸ਼ੁਕਰੀਆ ਜੀ, ਧੰਨਵਾਦ, ਤੁਹਾਡੇ ਦਰਸ਼ਨ ਹੋ ਗਏ ਦੁੱਧ ਵਰਗੇ, ਕਾਹਦੀ ਕੀ ਜ਼ਰੂਰਤ ਹੈ।
ਪਹੁੰਚ ਗਏ ਜੀ ਮੋਟਰ ਪਰ ਅਸੀਂ, ਤੇ ਵਾਹਿਗੁਰੂ ਦੀ ਕਿਰਪਾ ਨਾਲ ਕਣਕ ਤਾਂ ਬਹੁਤ ਵਧੀਆ ਖੜੀ ਆ। ਤੇ ਆ ਲਾਗੇ ਜੀ ਲਕਾਟਾਂ ਨੂੰ ਵੀ ਫੁੱਲ ਆਉਣ, ਹੌਲੀ ਹੌਲੀ ਇਹਨਾਂ ਦਾ ਬੀਜ ਬਣ ਜਾਣਾ, ਮੈਂ ਮਤਲਬ ਕਹਿਣ ਦਾ ਭਾਵ ਫਲ ਬਣ ਜਾਣਾ, ਤੇ ਫਲ ਬਣਨਾ ਫਿਰ ਗਰਮੀਆਂ 'ਚ ਪੈਣਾ ਇਹਨਾਂ ਪਰ ਪੂਰੀ ਝੱਟ। ਸਮਝ ਲਓ ਵੀ ਹੁਣ ਤੇ ਮਾਰਚ ਅਪ੍ਰੈਲ, ਜਦੋਂ ਆਪਾਂ ਨੇ ਕਣਕ ਵੱਢਣੀ ਹੈ ਜੀ ਅਪ੍ਰੈਲ ਦੇ ਵਿੱਚ, ਜਦ ਤੱਕ ਇਹਦਾ ਫਲ ਤਿਆਰ ਹੋ ਜਾਣਾ ਖਾਣ ਲਾਇਕ ਹੈ ਨਾ। ਤੇ ਫਸਲ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਖੜੀ ਹੈ ਜੀ ਆਪਣੀ ਇਸ ਵਾਰ। ਕਣਕ ਇੱਕ ਨੰਬਰ ਖੜੀ ਹੈ ਨਾ, ਸਾਰਿਆਂ ਦੀ, ਉਹ ਸਾਡੀ ਨਹੀਂ ਵੀ ਜਿੰਨੀ ਵੀ ਐਤਕੀ ਕਣਕ ਦੀ ਫਸਲ ਆ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਵਧੀਆ ਖੜੀ ਹੈ। ਤੇ ਸੂਰਜ ਨਿਕਲਣ ਦਾ ਨਾਂ ਲੈਂਦਾ ਨਹੀਂ, ਉਹਨੂੰ ਬੱਦਲ ਨਹੀਂ ਲਜਾਇਆ ਪਿਆ ਵੀ ਬੱਦਲ ਜਾਂ ਸੂਰਜ ਮੂਹਰੇ ਆ ਜਾਂਦਾ ਫਿਰ ਧੁੰਦ ਜਦੇ ਵੱਜ ਜਾਂਦੀ ਹੈ। ਵਾਹਿਗੁਰੂ ਸਤਿਨਾਮ। ਆ ਜਿਹੜੀ ਹੁਣ ਸਪਰੇਅ ਕਰੀ ਤੀ ਜੀ ਬਾਅਦ 'ਚ ਦੁਬਾਰਾ ਉਹਨੇ ਥੋੜ੍ਹਾ ਜਿਹਾ ਕਣਕ ਨੂੰ ਅਸਰ ਪਾਇਆ ਵਾ। ਇੱਕ ਗੱਲ ਹੈਗੀ ਵੀ ਗੁੱਲੀ ਡੰਡਾ ਜਿਹਦਾ ਕਰਤਾ ਨਾਸ, ਗੁੱਲੀ ਡੰਡਾ ਉਹ ਸਪਰੇਅ ਕਰਕੇ ਆ ਥੋੜ੍ਹਾ ਥੋੜ੍ਹੀ ਜਿਹੀ ਪੀਲਕ ਜਿਹੀ ਸ਼ੋਅ ਹੋ ਰਹੀ ਹੈ ਵਿੱਚ। ਪਾਪਾ ਜੀ ਕਹਿੰਦੇ ਵੀ ਫਿਰ ਰੇਹ ਪਾ ਦਿਓ ਕਿ ਇੱਕ ਥੈਲਾ ਹੋਰ ਵੀ ਦੇਖੀ ਜਾਊਗੀ। ਮੈਂ ਕਿਹਾ ਚੱਲ ਹੁਣ ਗੇਰ ਦੇਣਾ ਤਾਂ ਨਹੀਂ, ਹੁਣ ਉੱਪਰ ਤੇ ਨਹੀਂ ਮੌਸਮ ਸਾਥ ਦਿੰਦਾ ਇਹਦਾ ਵਿਚਾਰੇ ਦਾ। ਆਹ ਗੁੱਲੀ ਡੰਡੇ ਦਾ ਨਾਸ ਮਾਰਿਆ ਪਿਆ ਉਰੇ। ਚਲੋ ਮਹਾਰਾਜ ਭਾਈ ਜਿਹੜਾ ਜਿਹੜਾ ਜਿਹਨੇ ਜਿਹਨੇ ਜੋ ਉਮੀਦਾਂ ਰੱਖ ਕੇ ਦਾਣਾ ਬੀਜਿਆ ਵਾ, ਸਭ ਦੀਆਂ ਮਹਾਰਾਜ ਉਹ ਉਮੀਦਾਂ ਪੂਰੀਆਂ ਕਰੇ। ਆ ਪਾਪਾ ਜੀ ਨੇ ਜੀ ਮਿਰਚਾਂ ਉੱਪਰ ਤੇ ਵੱਢਤੀਆਂ ਦੀਆਂ, ਆਹ ਥੱਲੇ ਤੇ ਦੁਬਾਰਾ ਫੁੱਟਣੀਆਂ ਸ਼ੁਰੂ ਹੋ ਗਈਆਂ ਟਾਹਣੀਆਂ ਸਾਰੀਆਂ ਹੀ। ਵਿੱਚ ਵਿੱਚ ਤਾਂ ਪੰਜ ਸੱਤ ਬੂਟੇ ਸੁੱਕ ਵੀ ਗਏ, ਉਹ ਉੱਦਾਂ ਹੀ ਖੜੀਆਂ। ਬਾਗਬਾਨੀ ਪਾਪਾ ਜੀ ਦੀ ਇੱਕ ਨੰਬਰ ਆ ਜੀ ਐਨ। ਲਸਣ, ਧਨੀਆ, ਪਾਲਕ ਇੱਧਰ ਵੀ ਇਹ ਭਈਏ ਨੇ ਬੀਜਿਆ ਵਾ ਜੀ ਲਸਣ। ਇਹ ਇੱਕ ਆ ਫਲੀਆਂ ਜੀਆਂ ਪਤਾ ਨਹੀਂ ਕਿਹੜੀਆਂ ਹੁੰਦੀਆਂ ਇਹ, ਇਹਨਾਂ ਦੀ ਉਹ ਸਬਜ਼ੀ ਬਣਾਉਂਦੇ ਆ।
ਆ ਇੱਧਰ ਹਲਦੀ ਤਾਂ ਪਾਪਾ ਜੀ ਨੇ ਪੱਟ ਲਈ ਤੇ ਲਸਣ ਦੀ ਕਰਤੀ ਗੜਾਈ, ਪਿਆਜ਼ ਸਾਤੇ ਤਾਂ ਬਈ ਇੰਨਾ ਕੰਮ ਹੋਣਾ ਨਹੀਂ ਤਾਂ ਸਹੀ ਸਿੱਧੀ ਗੱਲ ਆ। ਆਹ ਪਿਆਜ਼ ਵੀ ਲਵਾਤੇ ਇਹਨਾਂ ਨੇ ਆਪਣੇ ਯਾਰ ਦੋਸਤ ਇਕੱਠੇ ਕਰਕੇ ਵਿੱਚੇ ਦਿਹਾੜੀ ਫਿਰ ਦੋ ਬੰਦੇ ਰੱਖ ਕੇ। ਆ ਜੀ ਇਹ ਇਹ ਹੈਗਾ ਸਾਗ, ਇਹ ਭਈਏ ਉੱਧਰ ਤੇ ਲੈ ਕੇ ਆਇਆ ਵਾ ਜੀ ਬਿਹਾਰ ਤੇ, ਜਿਹੜਾ ਉਹ ਸੁਨੀਲ ਭਈਆ ਰਹਿੰਦਾ, ਉਹਨੇ ਆ ਸਾਗ ਬੀਜਿਆ ਵਾ ਇਹ। ਪਾਪਾ ਜੀ ਕਹਿੰਦੇ, ਮੈਂ ਤਾਂ ਸੋਚਿਆ ਤਾਂ ਮੈਂ ਕਿਤੇ ਪਾਲਕ ਆ, ਪਰ ਹੈ ਇਹ ਥੋੜ੍ਹਾ ਥੋੜ੍ਹਾ ਕੰਡਾ ਵੀ ਹੈਗਾ ਇਹਦੇ ਸਾਈਡ ਪਰ। ਹੁਣ ਪਤਾ ਨਹੀਂ ਵੀ ਕਿਹੜਾ ਸਾਗ ਹੋਣਾ, ਉਹਨੇ ਬਿਹਾਰ ਤੇ ਲਿਆ ਕੇ ਬੀਜਿਆ ਇਹ।
ਉਹ ਕੰਡੇ ਵੱਜਦੇ ਪੁੱਤ, ਕੰਡੇ ਵਿੱਚ
ਇਹ ਕਿ ਮੰਨਦੀ ਉਹ ਨਹੀਂ ਹੈਗੀ, ਪਾਪਾ ਜੀ ਨੇ ਦਸ ਵਾਰ ਕਹਿ ਲਿਆ ਇਹਨੂੰ।
ਕੰਡੇ ਉਹਦੀ ਜੀ ਪੱਟੀ ਵੀ ਉਹਦੇ ਕੰਡੇ।
ਹੈਂ, ਚੱਲ ਫਿਰ ਹੁਣ ਤਾਂ ਚੱਪਲਾਂ ਫੇਰ ਖੋਲ੍ਹਤੀ, ਚੱਲ ਸਕੂਲ ਨੂੰ ਛੱਡ ਕੇ ਆਵਾਂ।
ਮੈਂ ਵੀ ਜਲਦੀ ਵੀ
ਕਿਹਨੇ ਖੋਲੀਆਂ ਪਈਆਂ
ਪਾ ਦੇ।
ਫੇਰ? ਤੂੰ ਫੇਰ ਹੀ ਚੱਲ ਇੱਥੇ ਲਸਣ ਤੋੜ ਦੇ।
ਸ਼ੁਭੂ, ਪਤੰਗ ਲੈਣ ਜਾਣਾ ਪੁੱਤਰ ਉੱਪਰ ਤੇ?
ਨਹੀਂ, ਐਨੇ ਨਹੀਂ, ਐਨੇ ਨਹੀਂ ਲੈਣੇ ਹੈਗੇ ਪਤੰਗ ਪਤੰਗ, ਰਹਿਣ ਦੇ ਕਰ। ਨਾ ਨਾ, ਤੈਂ ਨਹੀਂ ਲੈਣੇ, ਕਰਨ ਨੂੰ ਦਵਾ ਦੇਣੇ ਬਸ।
ਨਹੀਂ ਨਹੀਂ ਮੈਂ
ਨਹੀਂ, ਕਰਨ ਨੇ ਦੇ ਬਸ।
ਨਹੀਂ ਨਹੀਂ ਮੈਂ
ਨਹੀਂ, ਕਰਨ ਨੂੰ ਦਵਾਉਣੇ ਗੱਲੇ।
ਚੋਰ ਆ ਗਿਆ ਹੈ।
ਹਾਂ,
ਮੈਂ ਦਵਾਉਂਗਾ, ਮੇਰੇ ਕੋਲ ਆ ਜਾ, ਉਰੇ ਆ, ਉਰੇ ਆ ਮੇਰੇ ਕੋਲ ਨੂੰ, ਉਰੇ ਆ।
ਚੋਰ ਰੁਕ ਜਾ ਰਹੀ।
ਹੈਂ, ਰੁਕ ਜੋ, ਆਉਂਦੀ ਆ। ਮੇਰੀ ਗੱਲ ਤਾਂ ਸੁਣ, ਕਿਆ ਕੰਮ ਲੱਗੀ ਵੀ ਕਰਨ ਕੋਈ?
ਕਿਆ ਕਰਦੀ ਆ? ਹੋ
ਮੈਂ ਫਿਰ ਪਤੰਗ ਨਹੀਂ ਦਵਾਉਣਾ ਹੈਗਾ ਸ਼ਿਵਰੀਤ।
ਹੋ
ਰੁਕ ਜਾ।
ਆ ਉਰੇ ਫਿਰ ਮੇਰੀ ਗੱਲ ਸੁਣ, ਕਿਹੋ ਜਿਹਾ ਪਤੰਗ ਲੈਣਾ ਦੱਸ ਮੈਨੂੰ ਉਰੇ ਆ ਕੇ ਫੜ ਦੇ ਕੇ।
ਇੰਨਾ ਕੋ ਇੰਨਾ ਕੋ
ਕਿੰਨਾ ਕੁ? ਹਾਂ, ਕਿਆ ਕਰਦੀ ਤੂੰ ਐਂ ਤਾਂ ਦੱਸ ਦੇ।
ਕੰਮ
ਕਾਹਦਾ?
ਕਾਹਦਾ ਕੰਮ ਆ? ਹੋ ਪਾਪਾ
ਪਾਪਾ ਜੀ ਦਾ।
ਇਹ ਪਾਪਾ
ਜੀ ਦਾ।
ਮੈਂ ਬੂਟੇ ਤੋੜਦੇ ਵੀ ਤੇਰੇ ਕੰਨ ਦੋ ਹੀ ਪੱਟਣੇ, ਮੈਂ ਫਿਰ ਤੈਨੂੰ ਦੱਸਤਾ।
ਉਹ ਉਹਦੇ ਪਾਪਾ ਜੀ ਕਹਿੰਦੇ ਤੇ ਕੰਮ ਵਧਾਉਂਦੀ ਆ ਤੂੰ, ਘਟਾਉਂਦੀ ਨਹੀਂ ਹੈਗੀ ਪਾਪਾ ਜੀ ਦਾ ਕੰਮ।
ਸੁਣ ਗਿਆ ਹੁਣ ਤੈਨੂੰ?
ਹੋ
ਉਰੇ ਆ ਜਾ ਮੇਰੇ ਕੋਲ, ਜੇ ਬੋਲੇ ਨੇ ਫਿਰ ਉਹ- ਨਹੀਂ ਮੈਂ ਦਵਾ ਕੇ ਨਹੀਂ ਲਿਆਉਣੇ, ਮੈਂ ਨਹੀਂ ਦਵਾਉਣੇ ਤੈਨੂੰ, ਜਾ।
ਰੋਣਿਆ
ਮੈਂ ਕਰਨ ਨੂੰ ਲੈ ਜਾਣਾ ਗੱਡੀ 'ਚ ਬਿਠਾ ਕੇ, ਤੈਨੂੰ ਲੈ ਕੇ ਨਹੀਂ ਜਾਣਾ ਬਸ ਮੈਂ।
ਜੇ ਲੈ ਕੇ ਜਾਣਾ।
ਲੈ ਕੇ ਜਾਣਾ ਫਿਰ, ਉਰੇ ਆ ਮੇਰੇ ਕੋਲ।
ਰੁਕ ਜਾ ਰਹੀ। ਮੈਂ ਕੰਮ ਕਰਦੀ ਆਪਣਾ।
ਤੂੰ ਜੋ ਕਿਆ ਕਰਦੀ ਐ? ਕਿਆ ਕਰਦੀ ਐ ਇਹ? ਕਿਆ ਲੱਗੀ ਵੀ ਕਰਨਾ?
ਮਿੱਟੀ ਨਾਲ ਖੇਲਣ, ਮਿੱਟੀ ਨਾਲ ਖੇਲਦੀ ਆ, ਹੋਰ ਕਿਆ ਕਰ ਰਹੇ ਨੇ?
ਕੰਮ ਕਰਦੀ।
ਵਾਹਿਗੁਰੂ।
ਹਾਂ।
ਚੱਲ ਹੁਣ ਅਸੀਂ ਚੱਲੇ ਘਰ ਨੂੰ, ਤੂੰ ਰਹਿ ਇੱਥੇ।
ਚਲੋ ਵੀ ਅਸੀਂ ਚੱਲੇ, ਬਾਏ।
ਆਪਾਂ ਸਾਈਕਲ ਪਰ ਆਉਂਗੇ ਪੁੱਤ, ਕਹਦੇ ਰਹਿਣ ਦੇ ਮੈਨੂੰ ਇੱਥੇ।
ਹਾਂ, ਆ ਜੂਗੀ ਦਾਦੂ ਨਾਲ ਸਾਈਕਲ ਪਰ?
ਹਾਂ
ਹਾਂ, ਜਾਈਏ ਅਸੀਂ। ਚੱਲ ਬਾਏ ਕਰ ਦੇ ਫਿਰ ਸਾਨੂੰ, ਚੱਲੇ ਅਸੀਂ। ਲੈ ਬਾਂਹ 'ਚ ਪੈ ਗਈ ਮਿੱਟੀ।
ਚਲੋ ਚੱਕੋ ਗੱਡੀ ਫਿਰ, ਪੂਰੀ ਛੱਡ ਦੇਣੀ। ਮੈਂ ਕਰਨ ਨੂੰ ਸਕੂਲ ਤੇ ਲੈ ਕੇ ਨਾ ਬਸ ਮੈਂ ਜਦੇ ਨੂੰ ਪਤੰਗ ਦਵਾ ਲਿਆਉਣਾ।
ਨਹੀਂ, ਮੈਂ ਜਾਵਾਂਗੀ।
ਤੂੰ ਕਾਹਦੇ ਜਾਊਂਗੀ? ਤੂੰ ਤਾਂ ਪਾਪਾ ਜੀ ਕੋਲ ਰਹਿਣਾ ਲੈਣਾ।
ਚੱਲ ਉੱਠ ਫਿਰ ਚੱਲੀਏ, ਚੱਲ।
ਰੁਕ ਜਾਓ।
ਰੁਕ ਜਾ।
ਚੱਲ ਖੇਲ।
ਕਰਦੀ ਹੈ, ਚਲੋ ਜੀ।
ਖੇਲ ਲੈ, ਖੇਲ ਲੈ।
ਚਲ ਜੀ।